ਧੰਨ ਗੁਰੂ, ਧੰਨ ਗੁਰੂ, ਧੰਨ ਗੁਰੂ ਪਿਆਰੇ। ਤਗੜੇ ਹੋ ਜਵਾਨੋ, ਕੁਛ ਨਹੀਂ ਹੁੰਦਾ, ਮਿੱਟੀ ਪੱਕੀ ਆ ਜਵਾਨੋ। ਧੰਨ ਗੁਰੂ ਮਹਾਰਾਜ ਸੱਚਾ ਪਾਤਸ਼ਾਹ ਕਿਰਪਾ ਕਰਦੇ ਮਹਾਰਾਜ ਜੀ। ਮਿਹਨਤ ਬੜੀ ਕੀਤੀ ਸੱਚੇ ਪਾਤਸ਼ਾਹ, ਮਿਹਨਤ ਬੜੀ ਕੀਤੀ ਮੇਰੇ ਵੀਰੋ ਭਰਾਵੋ, ਬਹੁਤ ਮਿਹਨਤ ਕੀਤੀ ਹੈ। ਇਹ ਬੰਨ ਨੂੰ ਛੱਬੀ ਦਿਨ ਰੱਖ ਛੱਡਿਆ ਹੈ। ਤਾਂ ਸਿੱਧਾ ਉੱਤੇ ਐਸਾ ਕਿਨਾਰੀ ਤੇ ਰੱਖ ਦਿਓ। ਉਹ ਭੱਜੋ ਸੋਨਿਓ, ਤਗੜੇ ਹੋ ਜਾਓ। ਬੱਲੇ ਬੱਲੇ ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੁਛ ਨਹੀਂ ਹੁੰਦਾ ਜੱਟੋ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਜਕਾਰੇ ਛੱਡੀ ਜਾਓ, ਇਹ ਟੁੱਟਦਾ ਨਹੀਂ। ਇੱਥੇ ਲਾ ਖੱਪੇ ਜਾ, ਜਕਾਰੇ ਛੱਡੀ ਜਾਓ, ਟੁੱਟਦਾ ਨਹੀਂ, ਇਹ ਟੁੱਟਦਾ ਨਹੀਂ। ਜਕਾਰੇ ਛੱਡੀ ਜਾਓ, ਬੜੀ ਮਹਾਰਾਜ ਦੀ ਕਿਰਪਾ ਇਹਨਾਂ ਦੇ। ਇਹਨੂੰ ਜਕਾਰੇ ਵਿੱਚ ਜਕਾਰਾ ਲਾਈ ਜਾਓ, ਬੰਨ ਨਹੀਂ ਟੁੱਟਦਾ।
ਜੀ। ਇੱਧਰ ਵੇਖੋ ਸੰਗਤ ਜੀ, ਤੁਸੀਂ ਵੇਖ ਸਕਦੇ ਜੇ ਕਿ ਲੋਕ ਆਪਣੇ ਜਿਹੜੇ ਮਾਲ ਡੰਗਰ ਵਾ ਘਰਾਂ ਦੇ ਵਿੱਚੋਂ ਕੱਢ ਕੇ ਅ, ਲੈ ਕੇ ਆ ਰਹੇ ਆ, ਕਿਉਂਕਿ ਜਿਹੜਾ ਇੱਥੋਂ ਲਾਗੇ ਕਿਹੜਾ ਵੀਰ ਜੀ ਬੰਨ ਸੀਗਾ,
ਪੰਡਾਲੇ ਵਾਲਾ।
ਪੰਡਾਲੇ ਵਾਲਾ ਬੰਨ ਵਾ, ਉਹ ਵੀ ਬਹੁਤ ਜ਼ਿਆਦਾ ਨਾਜ਼ੁਕ ਹਾਲਤ ਦੇ ਵਿੱਚ ਆ, ਪਾਣੀ ਉੱਤੋਂ ਦੀ ਲੰਘ ਰਿਹਾ ਵਾ। ਉਹਦੀ ਵੀ ਤੁਹਾਨੂੰ ਮੈਂ ਵੀਡੀਓ ਬਣਾ ਕੇ ਦਿਖਾਵਾਂਗਾ। ਤੇ ਇਹ ਵੀਰ ਆਪਣੇ ਘਰਾਂ ਦੇ ਵਿੱਚੋਂ ਆਪਣੇ ਮਾਲ ਡੰਗਰ ਲੈ ਕੇ ਆ ਰਹੇ ਆ। ਅਸੀਂ ਇਸੇ ਕਰਕੇ ਬੇਨਤੀ ਕਰਦੇ ਆ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ, ਜਥੇਬੰਦੀਆਂ ਅੱਗੇ ਬੇਨਤੀ ਕਰਦੇ ਆ ਕਿ ਇਹਨਾਂ ਭੈਣ ਭਰਾਵਾਂ ਦੀ ਆਪਾਂ ਸਾਰ ਲਈਏ। ਪਾਣੀ ਜਿਹੜਾ ਹੋਰ ਅੱਗੇ ਘੰਟਾ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਤੇ ਉਦੋਂ ਪਾਣੀ ਘੱਟ ਸੀਗਾ, ਪਰ ਹੁਣ ਘੰਟੇ ਘੰਟੇ ਬਾਅਦ ਪਾਣੀ ਦਾ ਜਿਹੜਾ ਵਹਾਅ ਵੱਧ ਰਿਹਾ ਵਾ। ਤੇ ਜਿਹੜਾ ਉਧਰ ਬੰਨ ਵਾ, ਜਿਹੜਾ ਲਾਗੇ ਇਹਨਾਂ ਦੇ ਪਿੰਡ ਲਾਗੇ ਬੰਨ ਵਾ, ਉਹ ਵੀ ਕਹਿ ਦੱਸਣ ਡਿਆ ਕਿ ਪਾਣੀ ਓਵਰਫਲੋ ਹੋਣ ਹੋ ਰਿਹਾ ਵਾ। ਕਿਸੇ ਟਾਈਮ ਹੀ ਕਿ ਕਿਸੇ ਟਾਈਮ ਹੀ ਅਣਹੋਣੀ ਹੋ ਸਕਦੀ ਆ। ਪਾਣੀ ਵਧਣ ਦਾ ਕਰਕੇ ਇਹ ਵੀਰ ਭਰਾ ਆਪਣੇ ਜਿਹੜੇ ਜਾਨਵਰ ਆ, ਇਹ ਆਪਣੇ ਜਿਹੜਾ ਮਾਲ ਡੰਗਰ ਆ, ਘਰਾਂ ਦੇ ਵਿੱਚੋਂ ਕੱਢਣ ਲਈ ਮਜਬੂਰ ਹੋ ਗਏ ਆ।
ਆ ਵੇਖਦੇ ਵੇਖਦੇ ਬਾਪੂ ਤੁਹਾਨੂੰ ਸਵੇਰੇ ਆ ਵਿਖਾਇਆ ਇਹ ਸਾਰਾ ਪਾਣੀ।
ਸੋ ਜਿਹੜੇ ਕੰਢਿਆਂ ਤੇ ਲਹਿ ਰਹਿ ਰਹੇ ਆ ਜਾਂ ਜਿਹੜੇ ਆ ਜਾਂ ਧੀਰਾ ਪਿੰਡ ਵਾ ਜਾਂ ਇਹਦੇ ਲਾਗੇ ਜਿਹੜੇ ਹੋਰ ਪਿੰਡ ਵਾਲੇ ਵੀਰ ਭਰਾ ਰਹਿ ਰਹੇ ਆ, ਉਹਨਾਂ ਅੱਗੇ ਬੇਨਤੀ ਆ ਕਿ ਆਪਣੇ ਜਿਵੇਂ ਚਲੋ ਫਸਲਾਂ 'ਚ ਜੋ ਹੋਣਾ ਸੀ ਉਹ ਤੇ ਹੋ ਗਿਆ, ਪਰ ਸੁਚੇਤ ਰਹੋ ਹੁਣ, ਕੋਈ ਅਣਹੋਣੀ ਨਾ ਵਾਪਰੇ। ਆਪਣਾ ਜੀਆ ਜੰਤ ਅੱਜ ਜਾਨ ਵਾ ਤੇ ਜਹਾਨ ਵਾ। ਇੱਧਰ ਦੇਖ ਸਕਦੇ ਤੁਸੀਂ, ਆ ਵੇਂਦੇ ਵੇਂਦੇ ਹੀ ਪਾਣੀ ਵੱਧ ਰਿਹਾ ਵਾ, ਬਹੁਤ ਜ਼ਿਆਦਾ ਪਾਣੀ ਵੱਧ ਰਿਹਾ ਵਾ। ਆਹ ਵੇਖੋ ਵੀਰ ਆਪਣੇ ਜਿਹੜੇ ਆ ਡੰਗਰ ਵੱਛਾ ਵਾ, ਉਹ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਬਾਹਰ ਆ ਰਹੇ ਆ। ਤੇ ਜਿਹੜਾ ਕਿਹੜਾ ਪਿੰਡ ਦੱਸਿਆ ਮੈਨੂੰ ਤੇ ਪਿੰਡ ਦਾ ਨਾਮ ਭੁੱਲ ਜਾਂਦਾ। ਓਏ ਦੂਜਾ ਕਿਹੜਾ ਪਿੰਡ ਸੀਗਾ ਜਿੱਥੇ ਬੰਨ ਬੜਾ ਪ੍ਰੋਬਲਮ ਚ ਆ? ਬਡਾਲੇ ਵਾਲਾ ਬੰਨ ਆ ਜੀ। ਉਹ ਜਿਹੜਾ ਬੰਨ ਆ ਸੰਗੀ, ਉਹਦੀ ਤੁਹਾਨੂੰ ਮੈਂ ਵੀਡੀਓ ਦਿਖਾਉਣਾ ਵਾ। ਉਹ ਟੁੱਟਣ ਦੀ ਕਗਾਰ ਦੇ ਉੱਪਰ ਆਇਆ ਪਿਆ ਵਾ। ਸੋ ਸਾਰੇ ਵੀਰ ਭਰਾਵਾਂ ਨੂੰ ਅਸੀਂ ਇਹੋ ਰਿਕਵੈਸਟ ਪੇਸ਼ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਆਪਣੀਆਂ ਸੇਫ ਜਗ੍ਹਾ ਜਗ੍ਹਾ ਤੇ ਆਪਾਂ ਸਾਰੇ ਭੈਣ ਭਰਾ ਪਹੁੰਚੀਏ। ਜਿਵੇਂ ਇਹ ਵੀਰ ਆਪਣਾ ਮਾਲ ਡੰਗਰ ਬੱਚਿਆਂ ਨੂੰ ਆਪਣਿਆਂ ਨੂੰ ਲੈ ਕੇ ਸਹੀ ਜਗ੍ਹਾ ਤੇ ਪਹੁੰਚ ਰਿਹਾ। ਸੋ ਇਸ ਵੀਰ ਮੇਰੀ ਵੀਡੀਓ ਨੂੰ ਕੋਈ ਏਦਾਂ ਨਾ ਸਮਝੋ ਕਿ ਵੀਰ ਡਰਾ ਰਿਹਾ ਵਾ, ਧਮਕਾ ਰਿਹਾ। ਇਸ ਟਾਈਮ ਜੋ ਸਾਨੂੰ ਅਪਡੇਟ ਮਿਲ ਰਿਹਾ, ਅਸੀਂ ਉਸ ਅਪਡੇਟ ਦੇ ਅਕੋਰਡਿੰਗ ਤੁਹਾਡੇ ਨਾਲ ਗੱਲ ਕਰ ਰਹੇ ਆ। ਇਹ ਜਿਹੜੇ ਵੀਰ ਜੀ ਹੁਣੀ ਆ, ਆ ਵੀਰ ਜੀ, ਤੁਸੀਂ ਤੁਸੀਂ ਕਦੋਂ ਦੇ ਹੋ ਕੇ ਆਏ ਉੱਥੇ ਪੁਲ ਤੋਂ?
ਵੀਰ ਜੀ, ਬਸ ਦੋ ਮਿੰਟ ਹੀ ਹੋ ਗਏ, ਆਪਾਂ ਨਾ ਉੱਥੋਂ ਆਏ ਬਨਾਲੇ ਵਾਲੇ ਬੰਨ ਤੋਂ।
ਅੱਛਾ।
ਬਾਕੀ ਅੱਧਾ ਫੁੱਟ ਪ- ਪਾਣੀ ਨੀਵਾਂ, ਹਵਾ ਨਾਲ ਜ਼ੋਰ ਨਾਲ ਨਾ ਬੰਨ ਖੋਲ ਲਿਆ।
ਕਿਵੇਂ ਦੀ ਅਪਡੇਟ
ਅੱਛਾ।
ਸੰਗਤ ਲੱਗੀ ਪਰ ਜ਼ੋਰ ਨਹੀਂ ਚੱਲ ਰਿਹਾ ਹੁਣ। ਪਾਣੀ ਬਹੁਤ ਜ਼ਿਆਦਾ, ਪਾਣੀ ਦਾ ਪੱਧਰ ਵੱਧ ਗਿਆ, ਦੋ ਲੱਖ ਤੋਂ ਉੱਪਰ ਪਾਣੀ ਚੱਲ ਰਿਹਾ।
ਜ਼ੋਰ ਨਹੀਂ ਚੱਲ ਰਿਹਾ। ਅੱਛਾ। ਤੇ ਕੋਈ ਅਪਡੇਟ ਜਿਹੜੀ ਕੋਈ ਪ੍ਰਸ਼ਾਸਨ ਵੱਲੋਂ ਆ, ਉਹ ਕੀ ਆ?
ਪ੍ਰਸ਼ਾਸਨ ਵੱਲੋਂ ਕੋਈ ਨਹੀਂ ਅਪਡੇਟ ਅਜੇ। ਉਹ
ਇੱਥੇ ਨਹੀਂ ਆਏ ਤਾਂ ਕਿਤੇ
ਅੱਛਾ, ਤੁਸੀਂ ਕੁਝ ਜਿਹੜੇ ਆ ਇੱਥੇ ਦੇ ਲੋਕਲ ਏਰੀਏ ਦੇ ਵੀਰ, ਉਹਨਾਂ ਨੂੰ ਕੁਝ ਸੁਨੇਹਾ ਦੇਣਾ ਚਾਹੁੰਦੇ ਜੀ?
ਇਹਦੇ ਜਿੰਨਾ ਚਿਰ ਅਜੇ ਝੋਨੇ ਡੁੱਬਦੇ ਨਹੀਂ ਪੂਰੇ, ਉਹਨਾਂ ਚਿਰ ਨਹੀਂ ਆਉਣਾ।
ਦੇਖੋ ਜੀ, ਸੁਨੇਹਾ ਦੀ ਤੇ ਗੱਲ
ਸੁਚੇਤ ਰਹੋ ਬਸ, ਤੁਸੀਂ ਆਪਦੀ ਜਾਨ ਦੀ ਰੱਖਿਆ ਕਰੋ। ਚਲੋ ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆ, ਇਹਦੀ ਭਰਮਾਈ ਨਹੀਂ ਹੋ ਸਕਦੀ, ਪਰ ਆਪਾਂ ਜਾਨਾਂ ਬਚਾਈਏ,
ਪਰ ਜਾਨੀ ਜਾਨਾਂ ਬਚਾਈ।
ਵਾਹਿਗੁਰੂ, ਸਹੀ ਗੱਲ ਆ ਜੀ।
ਹਾਂ
ਇਹ
ਕਿਉਂਕਿ ਪਾਣੀ ਬਹੁਤ ਤੇਜ਼ ਨਾਲ ਤੇਜ਼ੀ ਨਾਲ ਵੱਧ ਰਿਹਾ।
ਵੀਰ ਜੀ, ਇੱਥੇ ਪਟਵਾਰੀ ਸਾਹਿਬ ਆਏ ਸੀ।
ਮੈਨੂੰ ਵੀਡੀਓ ਦਿਓ ਮੈਨੂੰ।
ਪਟਵਾਰੀ ਸਾਹਿਬ ਨਾਲ ਇਹ ਗੱਲ ਹੋਈ ਆ, ਕਹਿੰਦੇ ਕਿ ਜਿੰਨਾ ਚਿਰ ਆ ਝੋਨੇ ਜਿਹੜੇ ਦੇਖਦੇ ਪਏ ਨਾ ਮਾੜੇ ਮੋਟੇ, ਜਿੰਨਾ ਚਿਰ ਇਹ ਕਵਰ ਨਹੀਂ ਹੁੰਦੇ, ਯਾਨੀ ਕਿ ਢੱਕੇ ਨਹੀਂ ਜਾਂਦੇ, ਓਨਾ ਚਿਰ ਅਗਰ ਬੋਰਡ ਨਹੀਂ ਚਲਾਉਣਾ।
ਓਕੇ। ਅੱਛਾ ਅੱਛਾ, ਜਿੰਨਾ ਚਿਰ ਅਸੀਂ ਮਰ ਨਹੀਂ ਜਾਂਦੇ ਓਨਾ ਚਿਰ ਅਗਨ ਬੋਰਡ ਨਹੀਂ, ਓਨਾ ਚਿਰ ਅਗਨ ਬੋਰਡ ਨਹੀਂ ਮਿਲੂਗੀ।
ਓਨਾ ਚਿਰ ਨਹੀਂ ਅਗਨ ਬੋਰਡ ਨਹੀਂ ਚਲਾਉਣਾ, ਓਨਾ ਚਿਰ ਉਹ ਘਰਾਂ 'ਚ ਹੀ ਰਹੂ ਅਗਨ ਬੋਰਡ। ਚੱਲ ਲੋਕੀ ਮਰ ਜਾਣ, ਜੋ ਜੋ ਮਰਜ਼ੀ ਹੋ ਜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨਾਲ ਕੋਈ ਫਰਕ ਨਹੀਂ ਹੈਗਾ।
ਹਾਂਜੀ, ਵੇਖੋ।
ਤੁਸੀਂ ਆਹ ਵੇਖੋ, ਆਹ ਝੋਨੇ ਕਿੰਨੇ ਕਿੰਨੇ ਨੀਵੇਂ ਸੀ ਤੇ ਹੁਣ ਕਿੰਨੇ ਕਿੰਨੇ ਹੋ ਗਏ ਪਾਣੀ।
ਹਾਂਜੀ, ਸਹੀ ਗੱਲ ਆ।
ਇੱਧਰ ਵੀ ਨਿਗਾਹ ਮਾਰ ਕੇ ਵੇਖ।
ਵੇਖੋ ਸੰਗ ਜੀ, ਆ ਜਿਹੜੇ ਝੋਨੇ ਸੀ ਨਾ ਸਵੇਰੇ ਸਵੇਰ, ਇਹ ਅੱਧੇ ਅੱਧੇ ਡੁੱਬੇ ਸੀ, ਪਰ ਹੁਣ ਪਰੁੰਬਲਾ ਪਰੁੰਬਲਾ ਰਹਿ ਗਈਆਂ। ਮਤਲਬ ਕਿ ਸਾਡੇ ਹੀ ਆਉਣ ਤੋਂ ਦੋ ਘੰਟੇ ਬਾਅਦ ਹੀ ਆ ਜਿਹੜਾ ਇੱਥੇ ਪਾਣੀ ਆ ਉਹਦਾ ਵਹਾਅ ਬਹੁਤ ਜ਼ਿਆਦਾ ਵੱਧ ਚੁੱਕਾ ਵਾ। ਤੇ ਆ ਵੀਰ ਭਰਾ ਸਾਰੇ ਆਪਣੇ ਘਰਾਂ ਦੇ ਵਿੱਚ ਜਿਹੜੇ ਰਹਿ ਰਹੇ ਆ, ਉਹਨਾਂ ਨੂੰ ਅਸੀਂ ਸੁਚੇਤ ਕਰ ਰਹੇ ਆ ਕਿ ਵੀਰ ਜੀ ਵਾਹਿਗੁਰੂ ਪਹਿਲੀ ਤੇ ਗੱਲ ਆ ਭਲਾਈ ਕਰੇ ਸਾਰਿਆਂ ਦਾ, ਪਰ ਫਿਰ ਵੀ ਕਿਸੇ ਵੀ ਵੀਰ ਭਰਾ ਨੂੰ ਜੇ ਕਿਸੇ ਵੀ ਟਾਈਪ ਦੀ ਹੈਲਪ ਦੀ ਲੋੜ ਪਵੇ, ਆ ਇੱਥੇ ਸਾਡਾ ਕੈਂਪ ਲੱਗਾ ਵਾ, ਤੇ ਕਿਸੇ ਵੀਰ ਭਰਾ ਨੂੰ ਜੇ ਹੈਲਪ ਦੀ ਲੋੜ ਪਵੇ ਤੇ ਗੁਰਦੀਪ ਵੀਰੇ ਆਪਣਾ ਨੰਬਰ ਬੋਲੋ। ਕਿ
ਬਾਹਠ ਅੱਠ ਤੇਤੀ ਜ਼ੀਰੋ ਇਕਾਨਵੇਂ ਛਿਆਹਠ।
ਬਾਹਠ ਅੱਠ ਸੌ ਤੇਤੀ ਜ਼ੀਰੋ ਇਕਾਨਵੇਂ ਛਿਆਹਠ ਇਹ ਵੀਰ ਜੀ ਉਹਨਾਂ ਦਾ ਨੰਬਰ ਆ। ਵਾਰਸ ਪੰਜਾਬ ਦੀ ਜਥੇਬੰਦੀ ਦਾ ਕੈਂਪ ਲੱਗਾ ਵਾ ਇਹਦੇ ਉੱਪਰ, ਰੋਡ ਦੇ ਉੱਪਰ ਚੌਂਕ ਚ ਰਸਤਾ ਵਾ। ਇਹ ਕਿਹੜਾ ਏਰੀਆ ਪੈਂਦਾ ਵੀਰ ਜੀ?
ਐਮਰਜੈਂਸੀ ਕਿਸੇ ਨੂੰ ਮੈਡੀਸਨ ਦੀ ਲੋੜ ਆ ਤੇ ਕਮਾਲਾ ਮਿੱਡੂ ਲਾਗੇ ਆਪਣਾ ਕਲੀਨਿਕ ਆ ਬਿਜਲੀ ਘਰ ਦੇ ਕੋਲ, ਚੌਵੀ ਘੰਟੇ ਖੁੱਲ੍ਹਾ, ਜਦੋਂ ਮਰਜ਼ੀ
ਵਾਹਿਗੁਰੂ
ਚੌਵੀ ਘੰਟੇ ਮਰਜ਼ੀ।
ਕੋਈ ਆ ਸਕਦਾ।
ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਤੇ ਵੀਰ ਜੀ ਜੇਕਰ ਕਿਸੇ ਨੂੰ ਤੁਹਾਡੀ ਜ਼ਰੂਰਤ ਵਾ, ਕੋਈ ਸੁਝਾਅ ਵੀ ਦੇ, ਕਈ ਵਾਰ ਹੁੰਦਾ ਵਾ ਵੀ ਕਈ ਵਾਰ ਬੰਦਾ ਨਹੀਂ ਪਹੁੰਚ ਸਕਦਾ,
ਆਪਾਂ ਮੰਨ ਲਓ ਬਾਹਲੀ ਐਮਰਜੈਂਸੀ ਫਿਰ ਆਪਾਂ ਕੋਈ ਬੇੜੀ ਦਾ ਅਰੇਂਜਮੈਂਟ ਹੋਊ ਤੇ ਆਪਾਂ ਘਰੇ ਅਠਾਨਵੇਂ ਇੱਕ ਸੌ ਚੁਤਾਲੀ ਪਚੱਤਰ ਦੋ ਸਤਵੰਜਾ, ਪਝੱਤਰ ਦੋ ਸਤਵੰਜਾ।
ਕੋਈ ਆਪਣਾ ਮੋਬਾਈਲ ਨੰਬਰ? ਅਠਾਨਵੇਂ ਇੱਕ ਸੌ ਚੁਤਾਲੀ ਪਝੱਤਰ ਦੋ ਸੌ ਸਤਵੰਜਾ ਇਹ ਵੀਰ ਜੀ ਹੁਣਾਂ ਦਾ ਮੋਬਾਈਲ ਨੰਬਰ ਆ। ਇਹ ਵੀਰ ਜੀ ਹੁਣੀ, ਵਾਹਿਗੁਰੂ, ਵੇਖੋ ਗੁਰੂ ਦਾ ਖਾਲਸਾ ਹੀ ਖੜਦਾ ਵਾ, ਆਪਣੇ ਪੰਜਾਬੀ ਭਰਾ ਇੱਕ ਦੂਜੇ ਨਾਲ ਖਲੋਂਦੇ ਆ।
ਪਿਛਲੇ ਸਾਲ ਵੀ ਆਪਣੀਆਂ ਸੇਵਾਵਾਂ ਚੱਲਦੀਆਂ ਰਹੀਆਂ। ਪਿਛਲੀ ਵਾਰੀ ਆਪਣੇ ਕੈਂਪ ਲੱਗੇ, ਇਸ ਬੰਨ ਤੇ ਵੀ ਲੱਗਾ ਸੀ, ਇੱਕ ਪੱਤੇ ਵਾਲੇ ਲੱਗਾ ਹੋਇਆ ਸੀ ਮੈਡੀਸਨ ਦਾ ਕੈਂਪ।
ਅੱਛਾ ਅੱਛਾ ਜੀ, ਠੀਕ ਹੈ ਜੀ, ਧੰਨ
ਤੇ ਐਤਕੀ ਵੀ ਕੋਸ਼ਿਸ਼ ਕਰਨ ਦੇ ਆ, ਆਪਦੇ ਨਾਲ ਦੀ ਟੀਮ ਨਾਲ ਸਲਾਹ ਕਰਨ ਦੇ ਆ ਕਿ ਮੰਨ ਲਓ ਆਪਾਂ ਜਿਹੜੀ ਮੈਡੀਕਲ ਦੀ ਸੁਵਿਧਾ ਦਈਏ।
ਬਹੁਤ ਬਹੁਤ ਧੰਨਵਾਦ ਵੀਰ ਜੀ ਉਹਨਾਂ ਦਾ। ਤੇ ਜੋ ਆਪਣੇ ਭੈਣ ਭਰਾਵਾਂ ਦੇ ਨਾਲ ਖਲੋ ਰਹੇ ਆ, ਸਾਡੇ ਗੁਰਦੀਪ ਵੀਰ ਹੋਣੀ ਆ, ਇਹ ਵੀ ਪਿਛਲੇ ਦਸ ਦਿਨ ਤੋਂ ਖਲੋਤੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ
ਅੱਜ ਵੀਰ ਆਪਣੇ ਤੋਂ ਵਾਰਸ ਜਥੇਬੰਦੀ ਦਾ ਵਾਰਸ ਜਾ ਫਿਰ ਹੋਰ ਕੀ।
ਬੋਲ ਬੋਲ ਬੋਲ।
ਆ ਤੂੰ ਆਪ ਬੋਲ ਯਾਰ, ਮੈਨੂੰ ਸਮਝ ਨਹੀਂ
ਆਹ ਸੰਗਤ ਤੁਸੀਂ ਵੇਖ ਸਕਦੇ ਜੇ ਕਿੱਦਾਂ ਬੋਟ ਲੱਗੀ ਆ, ਇੰਜਣ ਲਾਇਆ ਹੁਣ, ਤੇ ਐਦਾਂ ਲੋਕ ਆਪਣੇ ਘਰਾਂ ਦੇ ਵਿੱਚ ਜਾ ਰਹੇ। ਇੱਥੇ ਕੋਈ ਆਵਾਜਾਈ ਦਾ ਸਾਧਨ ਨਹੀਂ ਗਾ। ਜਿਹੜੇ ਅਸੀਂ ਪਿਛਲੇ ਪਿੰਡਾਂ ਦੇ ਵਿੱਚ ਗਏ ਉੱਥੇ ਫਿਰ ਵੀ ਤੁਰ ਕੇ ਚੱਲ ਜਾਈਦਾ ਸੀ, ਪਰ ਇੱਥੇ ਤੁਰ ਕੇ ਜਾਣ ਵਾਲਾ ਕੋਈ ਸਿਸਟਮ ਨਹੀਂ ਹੈਗਾ। ਇੱਥੇ ਪਿੰਡ ਦੇ ਸਾਰੇ ਬੰਨੇ ਬੰਦ ਹੋ ਚੁੱਕੇ ਆ ਤੇ ਇੱਥੇ ਸਿਰਫ ਤੇ ਸਿਰਫ ਬੋਟ ਨਾਲ ਲੋਕ ਇੱਧਰ ਉੱਧਰ ਜਾ ਰਹੇ ਆ ਆਪਣੇ ਘਰਾਂ ਦੇ ਕੰਮ ਕਰਨ ਵਾਸਤੇ ਜਾਂ ਕੁਝ ਵੀ ਜ਼ਰੂ- ਜ਼ਿਆਦਾ ਹੀ ਜਦੋਂ ਜ਼ਰੂਰੀ ਕੰਮ ਆ ਉਦੋਂ ਲੋਕ ਇੱਧਰ ਉੱਧਰ ਜਾ ਰਹੇ ਆ। ਇਹ ਹਾਲਾਤ ਜੇ ਪਿੰਡ ਧੀਰੇ ਵਾਲਾ, ਫਿਰੋਜ਼ਪੁਰ ਸਾਈਡ, ਮੱਤੇ ਅਹ ਮੱਤੇ ਵਾਲਾ
ਨਹੀਂ ਨਹੀਂ, ਨਿਹਾਲ ਨਿਹਾਲ ਮੇਰਾ, ਨਿਹਾਲ ਮੇਰਾ,
ਆਵੇ ਯਾਰ, ਨਿਹਾਲ ਨਿਹਾਲਾ ਲਵੇਰਾ, ਫੱਤੇ ਵਾਲਾ ਤੇ
ਮੈਂ
ਧੀਰਾ ਘਰ।
ਧੀਰਾ ਘਰ, ਇਹ ਲੋਕ ਵਾ।
ਜ਼ੋਰ ਮਹਾ ਜੀ ਆਂਦੀ ਤੇ ਮਹਾ
ਇਹ ਆ ਇਹ ਇਹ ਇੰਜਣ ਇਹ ਅਹ, ਕਿ ਜਿਹੜੇ ਸਪੈਦੇ ਆ, ਇੱਥੇ ਬੋਟ ਲੱਗੀ ਆ, ਇਹ ਤੋਂ ਅੱਗੇ ਗੱਡੀਆਂ ਗੱਡੀਆਂ ਜਾਣੀਆਂ ਬੰਦ ਹੋ ਗਈਆਂ ਵਾ ਕਿਉਂਕਿ
ਆਪਾਂ ਚੱਲ ਜਾਣਾ ਸੀਗਾ।
ਯਾਨੀ ਕਿ ਕੱਲ ਲੰਘ ਪਿਆ ਸੀ, ਕੱਲ ਰਾਸ਼ਨ ਲੰਘਾਇਆ ਸੀ ਇੱਧਰ ਦੀ ਤੇ ਕੱਲ ਹੀ ਸੜਕ ਦਬ ਗਈ ਸੀ।
ਅੱਛਾ ਅੱਛਾ ਅੱਛਾ,
ਅੱਜ ਯਾਨੀ ਕਿ ਵਹਾਅ ਤੇਜ਼ ਹੋ ਗਿਆ, ਸੜਕ ਟੁੱਟ ਗਈ ਆ।
ਸੜਕ ਹੀ ਟੁੱਟ ਗਈ ਆ ਹਨਾ।
ਤੇ
ਜਦੋਂ ਨਾ ਇਹ ਰੱਸੇ ਵੱਢ ਦਾਂਗੇ, ਜੰਗਲ ਵੱਢ ਦਾਂਗੇ ਤੇ ਆਪੇ ਵਿਚਾਰੇ ਕਿਸੇ ਬੰਨੇ ਲੱਗ ਜਾਣਗੇ।
ਵਾਹਿਗੁਰੂ ਵਾਹਿਗੁਰੂ। ਇਹਦੇ ਸਾਈਡ ਤੋਂ ਇਹ ਵੀ ਵੀਰ ਜੀ ਨਹੀਂ ਕਹਿੰਦੇ ਕਿ ਜਦੋਂ
ਉਹਨਾਂ ਦੀ ਵਧੀਆ ਤੇ ਬੰਨੇ ਲੱਗ ਜਾਣਗੇ, ਜੇ ਉਹਨਾਂ ਦੀ ਘਟੀ ਆ ਤੇ ਵਿਚਾਰੇ ਉਹਦੇ।
ਵਾਹਿਗੁਰੂ ਵੀ ਜਿਹੜਾ ਜੋ ਉਹ ਸਾਹਮਣੇ ਆ ਵੀਰ ਜੀ ਹੁਣੀ ਜਾ ਰਿਹਾ, ਜਿਵੇਂ ਉਹ ਸਕੂਟਰ ਵਾਲੇ ਮੋਟਰਸਾਈਕਲ ਵਾਲੇ ਜਾ ਰਹੇ ਆ, ਇਹ ਸਿਰਫ ਤੇ ਸਿਰਫ ਆ, ਕਿੱਲਾ ਅੱਧਾ ਕਿੱਲਾ ਇਹਨਾਂ ਤੋਂ ਮੋਟਰਸਾਈਕਲ ਦੇ ਉੱਪਰ ਜਾ ਸਕਦੇ ਆ। ਅੱਗੇ ਇਹਨਾਂ ਨੂੰ ਕਿਸ਼ਤੀਆਂ ਉੱਪਰ ਅ, ਜਾਣਾ ਪੈਂਦਾ ਵਾ। ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਦਵਾਈ ਲੈਣ ਜਾਣਾ ਵਾ। ਆ ਤੁਸੀਂ ਦਾ- ਦੇਖ ਸਕਦੇ ਜੇ ਕਿ ਉਹ ਸਾਹਮਣੇ ਹੈ ਨੀਲੇ ਰੰਗ ਦੀ ਕਿਸ਼ਤੀ ਆ। ਸੋ ਇਹ- ਉਹ ਪਾਣੀ ਹੀ ਪਾਣੀ ਆ, ਫਸਲਾਂ ਤੇ ਲੋਕਾਂ ਨੇ ਡੁੱਬਣੀਆਂ ਡੁੱਬਣੀਆਂ, ਘਰ ਵੀ ਡੁੱਬੇ ਪਏ ਆ।
ਉਹ ਜਿਹੜੀ ਵਗਦੀ ਪਈ ਉਹ ਫਾੜ ਏ, ਫਾੜ ਵਗਦੀ ਪਈ ਜਿਹਨੂੰ ਆਪਾਂ ਕਹਿੰਦੇ ਆ ਦਰਿਆ, ਜਿਵੇਂ ਨੀਲੇ ਥਾਂ ਫਾੜ ਫਾੜ ਵੀ ਹੁਣ ਟੁੱਬੇ ਤੋਂ
ਕਿੱਦਾਂ ਕਿੱਦਾਂ? ਅੱਛਾ ਅੱਛਾ, ਉਹ ਦਰਿਆ ਵਗਦਾ ਪਿਆ ਵਾ।
ਇੱਧਰ ਤਾਂ ਬਾਬਾ ਜੀ ਕੋਈ ਗੱਲ ਨਹੀਂ, ਆਪਾਂ ਖੜੇ ਆ ਦੋ ਘੰਟੇ ਚਾਰ ਘੰਟੇ, ਕੋਈ ਨਾ ਕੋਈ
ਲੱਗ ਗਏ।
ਆਹੋ, ਇਹਨਾਂ ਲੋਕਾਂ ਨੇ ਵੇਖਿਆ।
ਛੱਤ ਹੈਗੀ ਆ। ਜਿਹੜੇ ਇਸ ਤੋਂ ਅੱਗੇ ਬੈਠੇ ਆ ਲੋਕ, ਕੋਠਿਆਂ ਦੀਆਂ ਛੱਤਾਂ ਤੇ ਬੈਠੇ ਆ, ਘਰਾਂ ਦੀਆਂ ਛੱਤਾਂ ਦੇ ਉੱਪਰ, ਉੱਪਰੋਂ ਬਾਰਿਸ਼ ਹੋ ਰਹੀ ਹੈ ਤੇ ਤੁਸੀਂ ਉਹਨਾਂ ਦੇ ਹਾਲਾਤ ਦੇਖ ਸਕਦੇ ਆ ਆਪਾਂ ਕਿ ਕੀ ਹਾਲਾਤ ਹੋਣਗੇ ਉਹਨਾਂ ਦੇ।
ਵਾਹਿਗੁਰੂ ਵਾਹਿਗੁਰੂ। ਨੀਚੇ ਵੀ ਪਾਣੀ ਆ, ਉੱਪਰ ਵੀ ਪਾਣੀ ਆ ਹਨਾ।
ਉੱਪਰ ਵੀ ਹੈ ਜੀ, ਉੱਪਰੋਂ ਬਾਰਿਸ਼ ਹੋ ਰਹੀ ਤੇ ਜਿਹੜਾ ਪਿਛਲੇ ਦੋ ਚਾਰ ਦਿਨ ਦੇ ਵਿੱਚ ਪਾਣੀ ਦਾ ਵਹਾਅ ਹੋਰ ਤੇਜ਼ ਹੋ ਰਿਹਾ।
ਹਾਂ, ਇਹ ਵੇਖ ਲਓ ਵੀਰ ਜੀ, ਭੈਣਾਂ ਵਾ, ਪਿੰਡ ਧੀਰਾ ਘਰ ਤੋਂ ਆ, ਪਰ ਅਗਲੇ ਬੰਨੇ ਤੁਹਾਨੂੰ ਪਤਾ ਵਾ ਕਿ ਕੋਈ ਆਪਣਾ ਜਿਹੜੀ ਮਸ਼ੀਨਰੀ ਆ ਜਾਣੀ ਬਹੁਤ ਔਖੀ ਆ। ਮੈਂ ਘੰਟਾ ਹੋ ਗਿਆ ਇਹਨਾਂ ਭੈਣਾਂ ਨੂੰ ਵੇਖ ਰਿਹਾ ਵਾਂ ਕਿ ਇਹ ਆਪਣੇ ਘਰ ਇਹਨਾਂ ਨੇ ਜਾਣਾ ਵਾ, ਪਰ ਜਾ ਨਹੀਂ ਹੋ ਰਿਹਾ। ਇਹ ਕਾਹਤੋਂ ਖਲੋਤੀ ਹੈ? ਘੰਟਾ ਹੋ ਗਿਆ ਮੈਂ ਤੁਹਾਨੂੰ ਵੇਖ ਰਿਹਾ ਵਾਂ।
ਵੀਰ ਜੀ, ਰਾਤ ਆਪਦੀ ਮੈਂ ਤਰਾ ਦੇ ਦਿਓਰ ਘਰੇ ਰਾਤ ਦੀ ਰਹੀ ਆ।
ਅੱਛਾ
ਰਾਤ ਕੱਢੀ ਉੱਥਰ ਤੇ ਉਹ ਪਾਣੀ ਜ਼ਿਆਦਾ ਚੜ ਗਿਆ ਤੇ ਮੇਰੇ ਘਰ ਵਾਲਾ ਤੇ ਮੁੰਡਾ ਮੇਰਾ ਕਹਿੰਦਾ ਤੂੰ ਚਲੇ ਜਾ ਵੀ ਪਾਣੀ ਤੋਂ ਲੰਘਣਾ ਬਹੁਤ ਔਖਾ।
ਅੱਛਾ ਅੱਛਾ, ਵੇਖ ਲਓ ਵੀ ਡਰ ਦੇ ਮਾਰੇ ਵੀ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਰਹਿ ਰਹੇ ਆ।
ਹਾਂ, ਰੋਟੀ ਲੈ ਕੇ ਰੋਟੀ ਉਹਨਾਂ ਨੂੰ ਪਕਾਉਣ ਦਾ ਨਹੀਂ ਵੱਲ ਤੇ ਰੋਟੀ ਮੇਰੇ ਹੱਥ 'ਚ ਹੀ ਆ ਤੇ ਉਹ ਹਜੇ ਆਏ ਨਹੀਂ, ਭੁੱਖੇ ਬੈਠੇ ਉੱਥੇ।
ਅੱਛਾ ਅੱਛਾ, ਤਿੰਨ ਕਿਲੋਮੀਟਰ ਇਦਾਂ ਹੀ ਆ।
ਕਿਲੋਮੀਟਰ ਇਸ ਤਰ੍ਹਾਂ ਹੀ ਹੈ ਪਾਣੀ। ਹਾਂਜੀ, ਤੋੜ ਹੀ ਪਾਣੀ ਇਸ ਤਰ੍ਹਾਂ ਹੀ ਚੱਲਿਆ, ਗਾਂਹ ਜ਼ਿਆਦਾ ਪਾਣੀ ਦਾ ਜ਼ਿਆਦਾ ਡੁੱਬੂਗਾ।
ਵਾਹਿਗੁਰੂ। ਦੇਖ ਸਕਦੇ ਵੀ ਅਸੀਂ ਪਾਣੀ ਦੇ ਵਿੱਚ ਹੀ ਆ।
ਹਾਲਾਤ ਵਿਖਾਓ ਇੱਧਰ ਗੱਡੀ ਲੰਘ ਗੱਡੀ
ਆ ਹਾਂਜੀ, ਆ ਹੁਣ ਗੱਡੀਆਂ ਵੀ ਲੰਘਣ ਲੱਗੀਆਂ ਵਾ। ਆ ਕਿੱਦਾਂ?
ਗੱਡੀ ਉੱਥੋਂ ਤੱਕ ਹੀ ਜਾਣੀ ਬਾਬਾ ਜੀ, ਗਾਂਹ ਗੱਡੀ ਉਹ ਘਰ ਤੋਂ ਅੱਗੇ ਤੱਕ ਨਹੀਂ ਜਾਣੀ, ਗਾਂਹ ਗਾਂਹ ਸੜਕ ਰੋੜਤੀ ਆ, ਪਾਣੀ ਦਾ ਵਹਾਅ ਤੇਜ਼ ਆ ਜਿਹੜਾ, ਸੜਕ ਰੁੜ ਗਈ ਹੋਈ।
ਅੱਛਾ ਗ- ਅੱਛਾ ਅੱਛਾ, ਸੜਕ ਹੀ ਰੁੜ ਗਈ ਆ। ਆ ਵੇਖੋ ਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਜੀ ਅੱਜ ਅਸੀਂ ਆਏ ਆ ਪਿੰਡ ਨਿਹਾਲਾ ਲਵੇਰਾ ਤੇ ਆ ਲਾਗੇ ਜਿਹੜਾ ਹੋਰ ਕਿਹੜੇ ਪਿੰਡ ਸੀ ਵੀਰੇ ਲਾਗੇ ਲਾਗੇ?
ਧੀਰਾ ਘਰਾਂ, ਹਾਂਜੀ, ਮੁੱਠਿਆਂ ਵਾਲਾ। ਇਹ ਫਿਰੋਜ਼ਪੁਰ ਏਰੀਏ ਦੇ ਸੰਗ ਜੀ ਪਿੰਡ ਵਾ। ਆ ਤੁਸੀਂ ਸਾਹਮਣੇ ਮੇਰੇ ਦੇਖ ਸਕਦੇ ਜੇ ਆਵੇ ਜਿਵੇਂ ਧੀਰਾ ਘਰਾ ਲਿਖਿਆ ਵਾ ਪਿੰਡ ਦਾ ਨਾਂ, ਠੀਕ ਹੈ ਜੀ, ਤੇ ਨਿਹਾਲਾ ਲਵੇਰਾ ਲਿਖਿਆ ਵਾ। ਇੱਥੇ ਆਪਣੇ ਵੀਰ ਭਰਾ ਵਾ ਵਾਰਸ ਪੰਜਾਬ ਦੀ ਜਥੇਬੰਦੀ ਤੋਂ ਆਏ ਆ ਤੇ ਇਹ ਪਿੰਡ ਵਾਲਿਆਂ ਦੀਆਂ ਬਾਹਾਂ ਫੜ ਰਹੇ ਆ, ਪਿੰਡ ਵਾਲਿਆਂ ਨੂੰ ਸਹਿਯੋਗ ਦੇ ਰਹੇ ਆ। ਆ ਤੁਸੀਂ ਵੇਖ ਰਹੇ ਜੇ ਮੇਰੇ ਲਾਗੇ ਮਹਾਂਵੀਰ ਵੀਰ ਹੁਣੀ ਆ, ਆ ਗੁਰਦੀਪ ਵੀਰ ਹੁਣੀ ਆ, ਨਾਲ ਸਿੰਘ ਸਾਹਿਬ ਜੀ ਆ। ਕਿੱਦਾਂ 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 ਵੀਰ ਜੀ?
ਦਸ ਦਿਨ ਹੋ ਗਏ ਆ ਜੀ।
ਦਸ ਦਿਨ ਹੋ ਗਏ ਪਹਿਲਾਂ ਕੈਂਪ ਚੱਲ ਰਿਹਾ।
ਦਸ ਦਿਨ ਹੋ ਗਏ ਆਪਣਾ ਕੈਂਪ ਚੱਲ ਰਿਹਾ ਵਾ ਤੇ ਹੁਣ
ਅੱਛਾ,
ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਹੁਣ ਜਿਹੜੀ ਐਕਟੀਵਿਟੀ ਵਧਾਈ ਜਾ ਰਹੀ।
ਵਹਾਅ ਜ਼ਿਆਦਾ ਤੇ ਪਾਣੀ ਦਾ ਪੱਧਰ ਵੀ ਵੱਧ ਰਿਹਾ ਤੇ ਉਹਨੂੰ ਮੁੱਖ ਰੱਖਦੇ ਹੋਏ ਹੁਣ ਚਾਰਾ ਵੀ ਆ ਰਿਹਾ ਇੱਕ ਦੋ ਘੰਟਿਆਂ ਦੇ ਵਿੱਚ ਤੇ ਤੂੜੀ ਵੀ ਆ ਰਹੀ ਆ
ਹਾਂਜੀ।
ਚਾਰਾ, ਰਾਸ਼ਨ, ਮੈਡੀਕਲ ਦੀਆਂ ਫੈਸਿਲਿਟੀਆਂ
ਤੇ ਰਾਸ਼ਨ ਫੈਸਿਲਿਟੀਆਂ।
ਇਹ ਕਿੰਨਾਂ ਵੱਲੋਂ ਆ ਰਹੀਆਂ ਜੀ?
ਸਾਰੀਆਂ ਹੀ ਜਿਹੜੀਆਂ। ਇਹ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ, ਜਿਹੜੇ ਪਹਿਲਾਂ ਵੀ ਤੁਸੀਂ ਦੇਖਿਆ ਹੋਊਗਾ ਸੁਲਤਾਨਪੁਰ ਦੇ ਵਿੱਚ ਕੈਂਪ ਚੱਲ ਰਹੇ ਆ, ਤੇ ਪਿਛਲੇ ਲਗਭਗ ਤਿੰਨ ਚਾਰ ਦਿਨ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਦੇ ਜਿਹੜੇ ਇਲਾਕੇ ਆ ਡੁੱਬੇ ਹੋਏ ਆ, ਇਹਨਾਂ ਦੇ ਵਿੱਚ ਜਿਹੜਾ ਹੈਗਾ ਕੈਂਪ ਜਿਹੜੇ ਚੱਲ ਰਹੇ ਆ, ਤੇ ਅੱਜ ਤੋਂ ਜਿਹੜੀ ਐਕਟੀਵਿਟੀ ਆ ਕੈਂਪਾਂ ਦੀ ਉਹ ਵਧਾਈ ਜਾ ਰਹੀ ਆ।
ਹਾਂਜੀ, ਅੱਛਾ ਜੀ,
ਅੱਜ ਪੂਰੀ ਦੀ ਪੂਰੀ ਜਿਹੜੀ ਟੀਮ ਆ ਜ਼ਿਲ੍ਹਾ ਫਿਰੋਜ਼ਪੁਰ ਤੋਂ, ਕਪੂਰਥਲੇ ਦੀ, ਤੇ ਸਾਡੇ ਜਿੰਨੇ ਵੀ ਆਗੂ ਸਾਹਿਬਾਨ ਇੱਥੇ ਪਹੁੰਚੇ ਆ, ਤੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਲਗਾਤਾਰ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦਾ ਰਾਬਤਾ ਕਾਇਮ ਕੀਤਾ ਜਾ ਰਿਹਾ, ਤੇ ਜਲਦ ਹੀ ਜਿੰਨੀਆਂ ਵੀ ਮੈਡੀਕਲ ਫੈਸਿਲਿਟੀਆਂ ਹੈਗੀਆਂ ਨੇ, ਰਾਸ਼ਨ ਦੀ ਗੱਲ ਵਾ ਜਾਂ ਪ੍ਰਸ਼ਾਦੇ ਪਾਣੀ ਦਾ ਜਾਂ ਅਚਾਰ, ਡੰਗਰਾਂ ਲਈ ਚਾਰਾ, ਸਾਰਾ ਕੁਝ ਇੱਥੇ ਜਲਦ ਪਹੁੰਚ ਰਿਹਾ।
ਹੈਲੋ।
ਤੇ ਅਸੀਂ ਇਸ ਵੀਡੀਓ ਜਰੀਏ ਬੇਨਤੀ ਵੀ ਕਰਦੇ ਹਾਂ ਜਿਹੜੇ ਆਪਣੇ ਦਾਨੀ ਸੱਜਣ ਨੇ ਕਿ ਵੱਧ ਤੋਂ ਵੱਧ ਜਿੰਨੇ ਵੀ ਇਹ ਲੋਕ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਪਿੰਡਾਂ ਦਾ ਨੁਕਸਾਨ ਹੋਇਆ, ਤੇ ਜਿੰਨੇ ਵੀ ਵੀਰ ਇਹ ਵੀਡੀਓ ਦੇਖ ਰਹੇ ਨੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੇਵਾ ਲੈ ਕੇ ਇੱਥੇ ਪਹੁੰਚੋ।
ਜਲਦ ਪਹੁੰਚ। ਇਹ ਸ- ਵੀਰ ਜੀ ਇਹ ਕਿਹੜਾ ਏਰੀਆ ਵਾ? ਕਿਉਂਕਿ ਕਿ ਜਦੋਂ ਆਪਣੇ ਦੂਰ ਦਰੇਡੇ ਤੋਂ ਭੈਣ ਭਰਾਵਾਂ ਨੇ ਆਉਣਾ ਵਾ, ਉਹਨਾਂ ਨੂੰ ਪਤਾ ਨਹੀਂ ਆ ਇਹ ਏਰੀਆ ਕੌਣ, ਕਿਹੜਾ ਏਰੀਆ ਵਾ।
ਇਹ
ਅੱਛਾ
ਧੀਰਾ ਘਾਰਾ ਨਿਹਾਲਾ ਲਵੇਰਾ ਫਿਰੋਜ਼ਪੁਰ ਜ਼ਿਲ੍ਹੇ ਦੇ ਪੈਂਦੇ ਆ ਜੀ। ਪਿੰਡ ਮੁੱਠਿਆਂ ਵਾਲਾ, ਧੀਰਾ ਘਾਰਾ, ਨਿਹਾਲਾ ਨਿਹਾਲਾ ਲਵੇਰਾ।
ਲਿਆਂਡਾ ਲਵੇਰਾ ਦੇ ਬੰਨ ਦੇ ਉੱਪਰ ਆਪਣੇ ਲੱਗਾ ਆ ਜੀ ਕੈਂਪ
ਇਹ ਜਿਹੜਾ
ਅੱਛਾ
ਅਕਾਲੀ ਦਲ ਵਾਰਸ ਪੰਜਾਬ ਦੇ ਲੱਗਾ ਆ ਜੀ ਕੈਂਪ
ਪਿਛਲੇ ਦੋ ਚਾਰ ਇਹ ਜਿਹੜਾ
ਅੱਛਾ,
ਅਕਾਲੀ ਦਲ ਵਾਰਸ ਪੰਜਾਬ ਦੇ।
ਪਿਛਲੇ ਦੋ ਚਾਰ ਦਸ ਦਿਨ ਤੋਂ ਜਿਹੜਾ ਇੱਥੇ ਕੈਂਪ ਚੱਲ ਰਿਹਾ ਸੀ, ਤੇ ਜਿਹੜਾ ਪਿਛਲੇ ਦੋ ਚਾਰ ਦਿਨ ਦੇ ਵਿੱਚ ਪਾਣੀ ਦਾ ਵਹਾਅ ਹੋਰ ਤੇਜ਼ ਹੋ ਰਿਹਾ, ਜਿਹਦੇ ਕਰਕੇ ਜਿਹੜਾ ਤੁਹਾਡਾ ਆਪਣਾ ਕੈਂਪ ਜਿਹੜਾ ਸੁਲਤਾਨਪੁਰ ਸਾਹਿਬ ਵੀ ਚੱਲ ਰਿਹਾ ਹੈ ਟੀਮ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ।
ਹਾਂਜੀ। ਇਹ ਕਿੰਨੇ ਕਿੰਨੇ ਕੈਂਪ ਚੱਲ ਰਹੇ ਆਪਣੇ ਇਸ ਟਾਈਮ ਹੜ੍ਹਾਂ ਦੇ ਵਿੱਚ?
ਇਸ ਵੇਲੇ ਤਿੰਨ ਕੈਂਪ ਆ, ਦੋ ਇੱਕ ਜਿਹੜਾ ਸੁਲਤਾਨਪੁਰ ਤੋਂ ਆ ਜਿਹੜਾ ਉਹ ਤਾਂ ਸ਼ੁਰੂ ਤੋਂ ਚੱਲ ਰਿਹਾ ਜੀ,
ਸਾਰੇ ਇੱਕ ਲਾਈਨ ਚ ਹੋ ਜਾਈਏ, ਇੱਕ ਲਾਈਨ ਚ ਹੋ ਜਾਓ।
ਹਾਂਜੀ
ਤੇ
ਚਾਰ ਚੱਲਦੇ ਪਏ ਜੀ।
ਹਾਂਜੀ
ਚਾਰ ਕੈਂਪ ਆ ਜਿਹੜੇ ਚੱਲ ਰਹੇ ਆ ਜੀ।
ਪਿੱਛੇ ਬੋਰਡ ਆ ਜਾਊਗਾ, ਪਿੱਛੇ ਬੋਰਡ, ਇੱਧਰ ਆ ਜਾਓ।
ਹਾਂਜੀ। ਤੇ ਇਹ ਆ ਵਾਰਸ ਪੰਜਾਬ ਦੀ ਜਥੇਬੰਦੀ ਦੇ ਇਹ ਆ ਸੇਵਾਦਾਰ, ਕਿਉਂਕਿ ਇਸ ਟਾਈਮ ਚਲੋ ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਇਹ ਆ ਜਥੇਬੰਦੀ, ਇਹ ਉਹ ਜਥੇਬੰਦੀ ਆ। ਇਸ ਟਾਈਮ ਜੇਕਰ ਇਹ ਆਪਣੇ ਤੇ ਔਖੀ ਘੜੀ ਆਈ ਆ ਤੇ ਸਾਰੇ ਅ, ਜਿਹੜੇ ਪਾਰਟੀਆਂ ਨਾ ਉਹਨਾਂ ਨੂੰ ਇਨਸਾਨੀਅਤ ਦੇ ਨਾਤੇ ਇੱਕ ਹੋ ਜਾਣਾ ਚਾਹੀਦਾ ਵਾ, ਠੀਕ ਹੈ ਜੀ। ਇਹ ਔਖੀ ਘੜੀ ਕੁਝ ਚੀਜ਼ਾਂ ਚੰਗੀਆਂ ਵੀ ਆਪਾਂ ਨੂੰ ਦੱਸ ਦਿੰਦੀ ਆ ਵੀ ਔਖੇ ਸਮੇਂ ਆਪਾਂ ਨੂੰ ਇਹ ਇਕੱਠੇ ਹੋ ਜਾਣਾ ਚਾਹੀਦਾ ਵਾ ਤਾਂ ਜੋ ਇੱਕ ਦੂਜੇ ਦੀ ਆਪਾਂ ਬਾਂਹ ਫੜੀਏ। ਸੰਜੀ ਜਿੱਦਾਂ ਤੁਸੀਂ ਦੇਖ ਰਹੇ ਜੇ ਉਹ ਸਾਹਮਣੇ ਆ ਵੀਰ ਜੀ ਹੁਣੀ ਜਾ ਰਿਹਾ, ਜਿਵੇਂ ਉਹ ਸਕੂਟਰ ਵਾਲੇ ਮੋਟਰਸਾਈਕਲ ਵਾਲੇ ਜਾ ਰਹੇ ਆ। ਇਹ ਸਿਰਫ ਤੇ ਸਿਰਫ ਆ, ਕਿੱਲਾ ਅੱਧਾ ਕਿੱਲਾ ਇਹਨਾਂ ਤੋਂ ਮੋਟਰਸਾਈਕਲ ਦੇ ਉੱਪਰ ਜਾ ਸਕਦੇ। ਅੱਗੇ ਇਹਨਾਂ ਨੂੰ ਕਿਸ਼ਤੀਆਂ ਉੱਪਰ ਅ, ਜਾਣਾ ਪੈਂਦਾ ਵਾ, ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਦਵਾਈ ਲੈਣ ਜਾਣਾ ਵਾ। ਆ ਤੁਸੀਂ ਦਾ- ਦੇਖ ਸਕਦੇ ਜੇ ਕਿ ਉਹ ਸਾਹਮਣੇ ਹੈ ਨੀਲੇ ਰੰਗ ਦੀ ਕਿਸ਼ਤੀ ਆ। ਸੋ ਇਹ ਪਿੰਡ ਧੀਰਾ ਘਰ ਨਿਹਾਲੇ ਵਾਲਾ ਪਿੰਡ ਵਾ ਤੇ ਬਹੁਤ ਮੁਸ਼ਕਲ ਹਾਲਾਤ ਇੱਥੋਂ ਦੇ ਹੋਏ ਪਏ ਆ। ਸੋ ਅਸੀਂ ਆਹ ਆਦਤ ਆਦਤਾਂ ਨਾਲ ਅਰਦਾਸ ਕਰਦੇ ਆ ਕਿ ਰੱਬ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਇਹਨਾਂ ਦੀ ਸਪੋਰਟ ਕਰੇ। ਆ ਵੀਰ ਜੀ ਹੁਣੀ ਕੁਝ ਕਹਿਣਾ ਚਾਹੁੰਦੇ ਸੀਗੇ?
ਬਿਲਕੁਲ ਜੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀ ਤੇ ਇਹ ਏਰੀਆ ਸਾਰਾ ਡੁੱਬ ਚੁੱਕਿਆ ਸੀ ਤੇ ਲੋਕ ਆ ਜਿਹੜੇ ਅਜੇ ਆਪਣੇ ਆਪ ਨੂੰ ਦੁਬਾਰਾ ਜਿਹੜਾ ਸੈਟਲ ਨਹੀਂ ਕਰ ਪਾਏ ਤੇ ਪਾਣੀ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ।
ਹਾਂਜੀ। ਹਾਂਜੀ।
ਇਹ ਖਾਸ ਕਰਕੇ ਜਿਹੜੇ ਪਿੰਡ ਵਾ, ਕਿਉਂਕਿ ਅੱਗੇ ਪਾਕਿਸਤਾਨ ਦਾ ਬਾਰਡਰ ਵੀ ਨਾਲ ਹੀ ਲੱਗ ਜਾਂਦਾ ਹੈ ਤੇ ਪਾਣੀ ਡਬਲ ਮਾਰ ਕਰਦਾ ਇਹਨਾਂ ਏਰੀਏ ਨੂੰ ਜਦੋਂ ਰੁਕਦਾ ਹੈ ਜੀ।
ਹਾਂਜੀ।
ਤੇ ਪਿਛਲੀ ਵਾਰ ਵੀ ਇਹ ਜਿਹੜਾ ਸਾਰੀ ਟੀਮ ਸੀ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਸੀ ਤੇ ਹੁਣ ਵੀ ਦਸ ਦਿਨ ਹੋ ਗਏ ਆ, ਵਹਾਅ ਜ਼ਿਆਦਾ ਹੋ ਰਿਹਾ ਹੁਣ।
ਹਾਂਜੀ।
ਸਾਡੇ ਇਸ ਟਾਈਮ ਦਸ ਦਿਨ ਹੋ ਗਏ ਜੀ ਕੈਂਪ ਲੱਗੇ ਨੂੰ। ਇਸ ਟਾਈਮ ਮੇਰੇ ਖਿਆਲ ਚਾਰ ਦੇ ਅਸੀਂ ਛੇ ਟਰਾਲੇ ਚਾਰ ਦੇ ਆਪਾਂ ਦੇ ਚੁੱਕੇ ਆ।
ਹਾਂਜੀ।
ਤੇ ਤੂੜੀ ਦੇ ਮੇਰੇ ਖਿਆਲ ਚਾਰ ਟਰਾਲੀਆਂ ਤੂੜੀ ਦੀਆਂ ਆਈਆਂ ਜੀ।
ਅੱਛਾ ਜੀ।
ਤੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜੋ ਕੀਤਾ ਜਾ ਉਪਰਾਲਾ ਕੀਤਾ ਜਾ ਰਿਹਾ ਬਹੁਤ ਵਧੀਆ, ਜਿਵੇਂ ਲੋਕਾਂ ਦਾ ਸਾਥ ਦੇ ਰਹੇ। ਪਿਛਲੇ ਵਾਰੀ ਵੀ ਦੋ ਹਜ਼ਾਰ ਤੇਈ ਵੀਹ ਦੇ ਵਿੱਚ ਵੀ ਅਸੀਂ ਸਾਥ ਦਿੱਤਾ ਸੀ ਬਹੁਤ ਜ਼ਿਆਦਾ, ਉਦੋਂ ਆਪਾਂ ਬੰਡਾਲੇ ਦੇ ਵਿੱਚ ਕੈਂਪ ਲਾਇਆ ਸੀ, ਇਹ ਕਰਨਵੀਰ ਆਪਣੇ ਖਾਲਸਾ ਜੀ ਇਹਨਾਂ ਵੱਲੋਂ।
ਹਾਂਜੀ।
ਤੇ ਪਰ ਇਸ ਟਾਈਮ ਨਾ ਪਾਣੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ, ਬਹੁਤ ਜ਼ਿਆਦਾ ਪਾਣੀ ਵੱਧ ਰਿਹਾ। ਤੇ ਹੁਣ ਵੀ ਇਹਨਾਂ ਦੇ ਨਾਲ ਅਸੀਂ ਡਟ ਕੇ ਖਲੋਤੇ ਆ, ਜਿੰਨੇ ਜੋਗੇ ਹੈਗੇ ਆਪਦਾ ਸੇਵਾ ਜ਼ਰੂਰ ਕਰਾਂਗੇ ਇਹਨਾਂ ਦੀ, ਕਿਉਂਕਿ ਇਹ ਲੋਕਾਂ ਦੀ ਮੁਸੀਬਤ ਇਸ ਟਾਈਮ ਇਹਨਾਂ ਨਾਲ ਪਈ ਹੈ ਤੇ ਆਪਾਂ ਨੂੰ ਮੁਸੀਬਤ ਦੇ ਵੇਲੇ ਇਹਨਾਂ ਲੋਕਾਂ ਦੇ ਨਾਲ ਖੜਨਾ ਚਾਹੀਦਾ।
ਇਹ ਕਿੰਨੇ ਦਿਨ ਹੋ ਗਏ ਵੀਰ ਜੀ? ਸੰਗਤ ਜੀ, ਅੱਜ ਤੁਸੀਂ ਵੇਖ ਸਕਦੇ ਜੇ ਵੀ ਸਾਰੇ ਬੰਨੇ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ ਵਾ। ਕਈ ਲੋਕ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਹੇ, ਆਪਣੇ ਨਿੱਜੀ ਕੰਮਾਂ ਵਾਸਤੇ ਨਹੀਂ ਨਿਕਲ ਰਹੇ। ਕਿਸੇ ਨੇ ਦਵਾਈ ਲੈਣ ਜਾਣਾ ਵਾ ਤੇ ਉਹ ਵੀ ਡਿਲੇ ਕਰ ਰਿਹਾ ਵਾ ਕਿ ਯਾਰ ਮੀਂਹ ਬੜਾ ਪੈ ਰਿਹਾ ਵਾ, ਕੋਈ ਗੱਲ ਨਹੀਂ, ਮੈਂ ਹੋਰ ਦੋ ਘੰਟਿਆਂ ਨੂੰ ਚੱਲ ਜੂੰਗਾ ਜਦੋਂ ਮੀਂਹ ਹਟ ਗਿਆ। ਪਰ ਮੈਂ ਸਦਕੇ ਜਾਨਾ ਇਹਨਾਂ ਦੇ ਪੰਜਾਬ ਦੇ ਜਾਇਆਂ ਦੇ ਉੱਪਰ ਵੀ ਜਿਹੜੇ ਮੀਂਹ ਵਰਦੇ ਦੇ ਵਿੱਚ ਆ, ਪੂਰੇ ਆਪ ਵੀ ਗਿੱਲੇ ਹੋਏ ਆ, ਪਰ ਫਿਰ ਵੀ ਆਪਣੇ ਪੰਜਾਬ ਦੇ ਜਿਹੜੇ ਮੁਸੀਬਤ 'ਚ ਫਸੇ ਭੈਣ ਭਰਾ ਵਾ, ਉਹਨਾਂ ਦੀ ਫਿਕਰ ਆਪਣੇ ਦਿਮਾਗ ਦੇ ਵਿੱਚ ਰੱਖ ਕੇ ਤੇ ਉਹਨਾਂ ਦੀ ਸਹਿਯੋਗ ਕਰ ਰਹੇ ਆ।
ਉਧਰ ਇੱਧਰ ਤਾਂ ਬਾਬਾ ਜੀ ਕੋਈ ਗੱਲ ਨਹੀਂ, ਆਪਾਂ ਖੜੇ ਆ ਦੋ ਘੰਟੇ ਚਾਰ ਘੰਟੇ, ਕੋਈ ਨਾ ਕੋਈ ਛੱਤ ਹੈਗੀ ਆ।
ਆਹੋ, ਇਹਨਾਂ ਲੋਕਾਂ ਲਈ ਵੇਖੋ
ਜਿਹੜੇ ਇਸ ਤੋਂ ਅੱਗੇ ਬੈਠੇ ਆ ਲੋਕ, ਕੋਠਿਆਂ ਦੀਆਂ ਛੱਤਾਂ ਤੇ ਬੈਠੇ ਆ, ਘਰਾਂ ਦੀਆਂ ਛੱਤਾਂ ਦੇ ਉੱਪਰ ਉੱਪਰੋਂ ਬਾਰਿਸ਼ ਹੋ ਰਹੀ ਹੈ ਤੇ ਤੁਸੀਂ ਉਹਨਾਂ ਦੇ ਹਾਲਾਤ ਦੇਖ ਸਕਦੇ ਆ ਆਪਾਂ ਕਿ ਕੀ ਹਾਲਾਤ ਹੋਣਗੇ ਉਹਨਾਂ ਦੇ।
ਵਾਹਿਗੁਰੂ ਵਾਹਿਗੁਰੂ। ਨੀਚੇ ਵੀ ਪਾਣੀ ਆ, ਉੱਪਰ ਵੀ ਪਾਣੀ ਆ, ਹਨਾ।
ਉੱਪਰ ਵੀ ਹੈ ਜੀ, ਉੱਪਰੋਂ ਬਾਰਿਸ਼ ਹੋ ਰਹੀ ਹੈ ਜੀ। ਬਿਲਕੁਲ ਬਹੁਤ ਬੁਰੇ ਹਾਲਾਤ ਆ ਜੀ ਅੱਗੇ ਉਹਨਾਂ ਸੰਗਤਾਂ
ਚਲੋ ਆਪਾਂ ਦੇ ਵੀਰ ਜੀ, ਚਲੋ ਆਪਾਂ ਸਿਆਣੇ ਆ, ਆਪਾਂ ਮਾੜਾ ਮੋਟਾ ਸਰਵਾਈਵ ਕਰ ਲਾਂਗੇ, ਪਰ ਜਿਹੜੇ ਆਪਣੇ ਬੱਚੇ ਆ ਹਨਾ, ਉਹ ਵਿਚਾਰੇ ਕੀ ਕਰਦੇ ਹੋਣਗੇ?
ਬਹੁਤ ਬੁਰੇ ਹਾਲਾਤ ਆ ਜੀ, ਉਹੀ ਕਹਿ ਰਹੇ ਆ ਜੀ। ਹੁਣ
ਸੇਵਾਦਾਰ ਵੀ ਜਿਹੜੇ ਸੇਵਾ ਲੈ ਕੇ ਆਉਂਦੇ ਪਏ ਨੇ, ਉਹ ਵੀ ਮੀਂਹ ਹਨੇਰੀ ਕੁਛ ਨਹੀਂ ਵੇਖਣ ਦੇ।
ਵਾਹਿਗੁਰੂ।
ਸੰਗਤਾਂ ਦਾ ਵੀ ਬਹੁਤ।
ਜਿੰਨਾ ਸੇਵਾ ਲਿਆਉਣੀ ਆ ਉਹ ਪੂਰੇ ਆਉਂਦੇ ਡਟ ਕੇ ਨਾ। ਉਹਨਾਂ ਕੱਲ ਵੀ ਸੇਵਾ ਆਈ ਆ, ਮੀਂਹ ਦੇ ਵਿੱਚ ਆ ਜਿਹੜੇ ਲੋਕ, ਉਹਨਾਂ ਤਗੜੀ ਵੇਖ ਲਓ ਕਿੱਡੀ ਤਗੜੀ
ਹਾਂਜੀ। ਵਾਹਿਗੁਰੂ। ਸੋ ਅਸੀਂ ਬੇਨਤੀ ਤੇ
ਹੁਣ ਵੀ ਵੇਟ ਚੱਲ ਰਹੀ ਹੈ ਜੀ, ਟਰਾਲੀਆਂ ਜਿਹੜੀਆਂ ਉਹ ਫਰੀਦਕੋਟ ਤੋਂ ਤੇ ਹੋਰ ਏਰੀਆ ਚੋਂ, ਐਮਪੀ ਸਾਹਿਬ ਫਰੀਦਕੋਟ ਤੋਂ
ਸੇਵਾ ਲੱਗੀ।
ਅੱਛਾ ਭੇਜ
ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਵੀ ਟਰਾਲੀਆਂ ਚੱਲੀਆਂ ਹੋਈਆਂ, ਕੁਝ ਆ ਰਹੀਆਂ ਉਹ ਵੀ ਇੱਥੇ।
ਕਿ ਕਿਹੜੀ ਕਿਹੜੀ ਚੀਜ਼ ਦੀ ਵੀਰ ਜੀ ਆਪਾਂ ਨੂੰ ਇੱਥੇ ਜ਼ਿਆਦਾ ਜ਼ਰੂਰਤ ਵਾ?
ਤੇ ਜ਼ਿਆਦਾ ਜਿਵੇਂ ਜੀ ਪੱਠੇ ਡੁੱਬ ਚੁੱਕੇ ਆ ਲੋਕਾਂ ਦੇ, ਹੈ ਨੀਗਾ, ਅਚਾਰ ਦੀ ਲੋੜ ਆ ਇੱਥੇ, ਪੱਠਿਆਂ ਦੀ ਲੋੜ ਆ ਜੀ, ਤੇ ਡੰਗਰਾਂ ਦਾ ਜ਼ਿਆਦਾ ਬੁਰਾ ਹਾਲ ਆ ਜੀ। ਇਨਸਾਨਾਂ ਨਾਲ ਨਾਲ ਡੰਗਰਾਂ ਦਾ ਵੀ ਬਹੁਤ ਬੁਰਾ ਹਾਲ ਆ ਜੀ।
ਡੰਗਰਾਂ ਦਾ ਬੁਰਾ।
ਆ ਨਾਲ ਬੰਨ ਦੇ ਨਾਲ ਬਾਹਰਲੇ ਬੰਨੇ ਵੀ ਕੁਝ ਡੰਗਰ ਬੱਝੇ ਹੋਏ ਲਿਆ ਕੇ ਲੋਕ ਇੱਧਰ ਬਿਠਾਈ ਬੈਠੇ ਆ। ਤੇ ਅੱਗੇ ਬਹੁਤ ਜ਼ਿਆਦਾ ਜਿਹੜਾ ਅਗਲੇ ਤਿੰਨ ਚਾਰ ਪਿੰਡ ਆ ਜੀ, ਇਹ ਤਾਂ ਬਿਲਕੁਲ ਡੁੱਬੇ ਹੋਏ ਆ ਜੀ ਇਹ।
ਹਾਂਜੀ। ਅੱਛਾ, ਆ ਵੇਖੋ ਤੁਸੀਂ ਭੈਣਾਂ ਵੇਖ ਰਹੇ ਜੇ। ਇਹ ਵੀਰ ਜੀ ਕਿੱਥੋਂ ਭੈਣਾਂ ਘਰੇ ਸੇਵਾ ਕਰ?
ਇਹ ਧੀਰੇ ਘਰ ਤੋਂ।
ਅੱਛਾ, ਇਹ ਵੇਖ ਲਓ ਵੀਰ ਜੀ, ਭੈਣਾਂ ਵਾ ਪਿੰਡ ਧੀਰਾ ਘਰ ਤੋਂ ਆ, ਪਰ ਅਗਲੇ ਬੰਨੇ ਤੁਹਾਨੂੰ ਪਤਾ ਵਾ ਕਿ ਕੋਈ ਆਪਣਾ ਜਿਹੜੀ ਮਸ਼ੀਨਰੀ ਆ ਜਾਣੀ ਬਹੁਤ ਔਖੀ ਆ। ਮੈਂ ਘੰਟਾ ਹੋ ਗਿਆ ਇਹਨਾਂ ਭੈਣਾਂ ਨੂੰ ਵੇਖ ਰਿਹਾ ਵਾਂ ਕਿ ਇਹ ਆਪਣੇ ਘਰ ਇਹਨਾਂ ਨੇ ਜਾਣਾ ਵਾ, ਪਰ ਜਾ ਨਹੀਂ ਹੋ ਰਿਹਾ। ਭੈਣੇ ਸਤਿ ਸ਼੍ਰੀ ਅਕਾਲ। ਤੇ ਭੈਣੇ ਇੱਥੇ ਕਾਹਤੋਂ ਖਲੋਤੀ ਹੈ? ਘੰਟਾ ਹੋ ਗਿਆ ਮੈਂ ਤੁਹਾਨੂੰ ਵੇਖ ਰਿਹਾ ਵਾਂ।
ਵੀਰ ਜੀ, ਰਾਤ ਆਪਦੀ ਮੈਂ ਤਰਾ- ਦੇ ਦਿਓਰ ਘਰੇ ਰਾਤ ਦੀ ਰਹੀ ਆ।
ਅੱਛਾ।
ਰਾਤ ਕੱਢੀ ਉੱਥਰ ਤੇ ਉਹ ਪਾਣੀ ਜ਼ਿਆਦਾ ਚੜ ਗਿਆ ਤੇ ਮੇਰੇ ਘਰ ਵਾਲਾ ਤੇ ਮੁੰਡਾ ਮੇਰਾ ਕਹਿੰਦਾ ਤੂੰ ਚਲੇ ਜਾ ਵੀ ਪਾਣੀ ਤੋਂ ਲੰਘਣਾ ਬਹੁਤ ਔਖਾ।
ਅੱਛਾ ਅੱਛਾ, ਵੇਖ ਲਓ ਵੀ ਡਰ ਦੇ ਮਾਰੇ ਵੀ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਰਹਿ ਰਿਹਾ।
ਰੋਟੀ ਲੈ ਕੇ ਆਈ, ਰੋਟੀ ਉਹਨਾਂ ਨੂੰ ਪਕਾਉਣ ਦਾ ਨਹੀਂ ਵੱਲ ਤੇ ਰੋਟੀ ਮੇਰੇ ਹੱਥ 'ਚ ਹੀ ਆ ਤੇ ਉਹ ਹਜੇ ਆਏ ਨਹੀਂ, ਭੁੱਖੇ ਬੈਠੇ ਉੱਥੇ ਘਰੇ।
ਅੱਛਾ, ਵੇਖੋ ਇੱਕ ਭੈਣ ਨਹੀਂ ਆ, ਇਹ ਕਾਫੀ ਭੈਣਾਂ, ਪੰਦਰਾਂ ਵੀਹ ਭੈਣਾਂ ਵਾ, ਵੀਰ ਵੀ ਆ ਨਾਲ। ਤੇ ਭੈਣ ਤੁਹਾਡੀ ਕੋਈ ਦੂਜਾ ਇਸ ਟਾਈਮ ਕੋਈ ਹੈਲਪ ਵੀ ਹੋ ਰਹੀ ਹੈ ਕਿਸੇ ਵੱਲੋਂ?
ਨਹੀਂ ਵੀਰੇ, ਕੋਈ ਨਹੀਂ ਹੋ ਰਹੀ।
ਕਿਸੇ ਵੱਲੋਂ ਹੈਲਪ ਨਹੀਂ ਹੋ ਰਹੀ?
ਆ ਚੱਕ ਦੋ ਚੱਕ।
ਤੇ ਕਿੱਦਾਂ ਫਿਰ ਘਰ ਦਾ ਗੁਜ਼ਾਰਾ ਫਿਰ ਕਿੱਦਾਂ ਚੱਲ ਰਿਹਾ ਵਾ?
ਘਰ ਘਰ ਦਾ ਗੁਜ਼ਾਰਾ ਏਦਾਂ ਹੀ ਹੈ ਵੀ ਬਾਹਰ ਇਸ ਤਰ੍ਹਾਂ ਹੀ ਕਿਸੇ ਨਾ ਕਿਸੇ ਦੇ ਘਰੇ ਬੈਠੇ ਆ ਸਾਰੇ, ਤੇ ਸਾਰੇ ਪਾਣੀ ਵਾਧੂ ਹੈ ਸਾਡੇ ਘਰਾਂ 'ਚ ਪਾਣੀ।
ਵਾਹਿਗੁਰੂ।
ਚਾਰ ਚੁਫੇਰੇ ਤਾਂ ਪਾਣੀ ਆ, ਤੁਸੀਂ ਦੇਖ।
ਹਾਂ,
ਤੇ ਭੈਣੇ ਬੱਚੇ ਆਪਣੇ?
ਬੱਚੇ ਆਵੇ ਸਾਡੇ ਨਾਲ ਹੀ, ਅਸੀਂ ਬਾਹਰ ਨਿਕਲੇ ਹੋਏ ਆ ਸਾਰੇ ਤੇ।
ਵਾਹਿਗੁਰੂ।
ਸੁਖਚੈਨ ਵੀਰੇ, ਆਪਾਂ
ਆਹ ਵੇਖੋ ਸੰਗ ਜੀ ਹਾਲਾਤ ਜੇ ਇੱਥੋਂ ਦੇ। ਭੈਣਾਂ ਵੇਖੋ ਆ ਆਪਣੇ ਹੀ ਘਰਾਂ ਦੇ ਵਿੱਚ ਜਾ ਨਹੀਂ ਸਕਦੀਆਂ, ਕਿਉਂਕਿ ਜਦੋਂ ਆਪਾਂ ਬਾਹਰੋਂ ਕਿਤੋਂ ਥੱਕੇ ਟੁੱਟੇ ਹੋਈਏ ਤੇ ਆਪਾਂ ਆਪਣੇ ਘਰਾਂ ਦੇ ਵਿੱਚ ਆਣ ਕੇ ਰੈਸਟ ਕਰ ਲਈਦੀ ਆ, ਪਰ ਹੁਣ ਘਰ ਹੀ ਆਪਣੇ ਇੰਨੇ ਜ਼ਿਆਦੇ ਹੁਣ ਡੁੱਬੇ ਪਏ ਆ ਕਿ ਘਰਾਂ ਦੇ ਵਿੱਚ ਜਾਣਾ ਬਹੁਤ ਔਖਾ ਹੋ ਗਿਆ ਵਾ। ਆਹ ਵੇਖੋ ਤੁਸੀਂ ਜਿਵੇਂ ਅੱਗੇ ਦੇਖ ਸਕਦੇ ਜੇ ਪਾਣੀ ਹੀ ਪਾਣੀ ਆ। ਅਸੀਂ ਬਹੁਤ ਉੱਚੇ ਥਾਂ ਤੇ ਬੈਠੇ ਆ, ਠੀਕ ਹੈ ਜੀ। ਅਸੀਂ ਪੁਲ ਦੇ ਜਿਹੜਾ ਹੁੰਦਾ ਵਾ ਬੰਨ ਵਾ ਉਹਦੇ ਉੱਪਰ ਖਲੋਤੇ ਆ, ਤਾਂ ਅੱਜ ਅਸੀਂ ਸੁੱਕੀ ਜਗ੍ਹਾ ਦੇ ਉੱਪਰ ਆ। ਪਰ ਜਿਹੜਾ ਤੁਸੀਂ ਆਹ ਏਰੀਆ ਦੇਖ ਸਕਦੇ ਨਾ ਸੰਗਤ ਜੀ, ਜਿੱਥੋਂ ਤੱਕ ਵੀ ਨਿਗਾਹ ਮਾਰੋ, ਠੀਕ ਹੈ ਜੀ, ਗਾਂਹ ਦੀ ਗਾਂਹ ਲੋਕਾਂ ਦੇ ਘਰ ਵੀ ਡੁੱਬੇ ਆ। ਲੋਕਾਂ ਦੇ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਸੀ ਉਹਨਾਂ ਨਾਲ ਘਰ ਢੱਠ ਵੀ ਗਿਆ, ਪਰ ਹਲੇ ਉਹਨਾਂ ਹੀ ਘਰਾਂ ਦੀ ਉਹਨਾਂ ਦੇ ਕੋਲੋਂ ਦੁਬਾਰਾ ਉਸਾਰੀ ਨਹੀਂ ਹੋਈ। ਤੇ ਆਹ ਨਵੀਂ ਵਿਪਤਾ ਫੇਰ ਆ ਗਈ ਆ ਪੱਚੀ ਦੇ ਵਿੱਚ, ਵੀ ਘਰ ਫੇਰ ਖਰਾਬ ਹੋ ਗਏ ਆ। ਆ ਤੁਸੀਂ ਦੇਖੋਗੇ ਵੀ ਆਹ ਅਗਲੇ ਬੰਨੇ ਤੁਹਾਨੂੰ ਮੈਂ ਜਾ ਕੇ ਦਿਖਾਉਣਾ। ਆ ਜਾ, ਆ ਜਾਓ। ਆ ਤੁਹਾਨੂੰ ਅਗਲੇ ਬੰਨੇ ਮੈਂ ਜਾ ਕੇ ਦਿਖਾਉਣਾ ਵਾ, ਵੀਰ ਹੁਣੀ ਮੇਰੇ ਨਾਲ ਚੱਲੇ ਆ। ਵੀ ਆ ਇੱਕ ਤੁਹਾਨੂੰ ਸਿਰਫ ਤੇ ਸਿਰਫ ਇੱਕ ਆ ਲਾਈਵ ਵੀਡੀਓ ਹੀ ਦਿਖਾ ਰਿਹਾ ਵਾ ਕਿ ਇਹ ਜਿਹੜੇ ਹੜ੍ਹ ਪ੍ਰਭਾਵਿਤ ਵੀਰ ਭਰਾ ਵਾ, ਭੈਣਾਂ ਵਾ, ਇਹ ਕਿੱਦਾਂ ਇਸ ਟਾਈਮ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਆ। ਆ ਤੁਹਾਨੂੰ ਦਿਖਾ ਸਕਦਾ ਵਾਂ ਕਿ ਸਾਹਮਣੇ ਹੀ ਆ ਉਹ ਪਾਣੀ ਹੀ ਪਾਣੀ ਆ, ਫਸਲਾਂ ਤੇ ਲੋਕਾਂ ਨੇ ਡੁੱਬਣੀਆਂ ਡੁੱਬਣੀਆਂ, ਘਰ ਵੀ ਡੁੱਬੇ ਪਏ ਆ।
ਉਹ ਜਿਹੜੀ ਵਗਦੀ ਪਈ ਉਹ ਫਾੜ ਏ, ਫਾੜ ਵਗਦੀ ਪਈ ਜਿਹਨੂੰ ਆਪਾਂ ਕਹਿੰਦੇ ਆ ਦਰਿਆ, ਜਿਵੇਂ ਜਿਵੇਂ ਦਾ ਨਾਮ ਫਾੜ ਫਾੜ।
ਕਿੱਦਾਂ ਕਿੱਦਾਂ? ਅੱਛਾ ਅੱਛਾ, ਉਹ ਦਰਿਆ ਵਗਦਾ ਪਿਆ ਵਾ। ਅੱਛਾ ਅੱਛਾ
ਨਹੀਂ ਨਹੀਂ, ਇਹ ਤੋਂ ਦਰਿਆ ਤੇ ਹੈਗਾ ਤੇ ਦਸ ਕਿਲੋਮੀਟਰ ਗਾਂਹ ਹੈਗਾ ਏ।
ਅੱਛਾ,
ਇਹ ਫਾੜ ਜਿਹੜੀ ਚੌੜੀ ਫਾੜ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਡੂੰਘਾ।
ਓਕੇ ਓਕੇ, ਅੱਛਾ ਡੂੰਘਾ ਥਾਂ, ਠੀਕ ਹੈ ਜੀ। ਆਹ ਵੇਖੋ ਸੰਗ ਜੀ ਲੋਕਾਂ ਦੀਆਂ ਮੋਟਰਾਂ ਵੀ ਆ ਤੇ ਇਹ ਵੀ ਡੁੱਬ ਚੁੱਕੀਆਂ ਵਾ। ਅਗਲੇ ਬੰਨੇ ਹੁਣ ਉਹ ਵੇਖੋ ਬਜ਼ੁਰਗ ਜੋੜਾ ਆ ਰਿਹਾ ਵਾ, ਡਾਂਗ ਫੜ ਕੇ ਆ ਰਿਹਾ ਤੇ ਵੇਖੋ ਕਿੱਦਾਂ ਤੁਰ ਰਿਹਾ। ਆ ਵੇਖੋ, ਮੈਂ ਤੁਹਾਨੂੰ ਥੋੜਾ ਜਿਹਾ ਜ਼ੂਮ ਕਰ ਦੇਣਾ, ਮੀਂਹ ਪੈਣ ਦਾ ਕਰਕੇ ਸੰਗ ਜੀ ਕੈਮਰਾ ਥੋੜਾ ਜਿਹਾ ਗਿੱਲਾ ਹੋ ਜਾਂਦਾ ਵਾ, ਸਫਾਈ ਕੈਮਰੇ ਦੀ ਘੱਟ ਹੋ ਜਾਂਦੀ ਆ। ਆ ਦੁਬਾਰਾ ਮੈਂ ਤੁਹਾਨੂੰ ਦਿਖਾਉਣਾ ਵਾ।
ਇਹ ਆ ਤੁਹਾਨੂੰ ਦਿਖਾ ਰਿਹਾ ਵਾਂ, ਆ ਵੇਖੋ ਆ ਰਿਹਾ ਪਰਿਵਾਰ ਆ ਰਿਹਾ, ਵੇਖੋ ਆ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਵਾਂ।
ਇੰਨਾ ਪਾਣੀ ਲੱਗਾ
ਵੇਖੋ ਬਜ਼ੁਰਗ ਵੀ ਆ ਰਿਹਾ ਵਿੱਚ, ਡੰਡੇ ਫੜ ਕੇ ਆ ਰਿਹਾ ਤੇ ਬਹੁਤ ਔਖਾ ਵਾ ਇਹ। ਤੇ ਚੱਲ ਜਿਹੜੇ ਨੌਜਵਾਨ ਵੀਰ ਵਾ ਜਾਂ ਕੋਈ ਆ, ਇਹ ਤੇ ਚੱਲ ਸੜਕ ਪਾਰ ਕਰਕੇ ਆ ਜਾਣਗੇ, ਪਰ ਜਿਨ੍ਹਾਂ ਬੱਚਿਆਂ ਨੇ ਸਕੂਲਾਂ 'ਚ ਜਾਣਾ ਉਹ ਕਿੱਦਾਂ ਆਉਣਗੇ?
ਇਹ ਸੜਕ ਦਾ
ਆ ਦੇਖੋ ਤੁਸੀਂ ਲੋਕਾਂ ਦੀਆਂ ਮੋਟਰਾਂ ਵਾ, ਇਹ ਡੁੱਬੀਆਂ ਪਈਆਂ ਵਾ ਜੀ। ਤੇ ਅੱਛਾ
ਇਹ ਜਿਹੜਾ ਕੱਲ ਪਾਣੀ ਸੀ ਨਾ, ਇਹਦੇ ਬਰਾਬਰ ਨੀਵਾਂ ਸੀ ਆ, ਮੋਟਰ ਦੀਂਦੀ ਸੀ ਸਾਰੀ, ਖਾਡੇ 'ਚ ਵੀ ਦੀਂਦਾ ਸੀ।
ਅੱਛਾ, ਇਹ ਤੋਂ ਨੀਵਾਂ ਸੀ। ਅੱਛਾ ਅੱਛਾ, ਅੱਜ ਖੱਡਾ ਵੀ ਡੁੱਬ ਗਿਆ।
ਅੱਜ ਖਾਡਾ ਵੀ ਡੁੱਬ ਗਿਆ ਜੀ।
ਖੱਡਾ ਖੱਡਾ ਮਤਲਬ ਇੱਥੇ ਆ ਜਿਹੜਾ ਟੋਆ ਜਾਵਾ।
ਜਿਹਨੂੰ ਟੋਆ ਕਹਿੰਦੇ, ਖਾਡਾ ਇੱਧਰ ਖਾਡਾ ਕਹਿੰਦੇ ਇਹਨੂੰ।
ਹਾਂ, ਅੱਛਾ, ਇਧਰ ਖੱਡਾ ਕਹਿੰਦੇ ਆ। ਜੀ ਵੇਖੋ ਆ ਸੜਕ ਵਾ, ਆ ਕੋਈ ਜ਼ਮੀਨ ਨਹੀਂ ਆ।
ਆਵੇ ਪਾਣੀ ਸੜਕ 'ਚ ਜਾਣਾ ਪਿਆ।
ਲੋਕੀ ਕਹਿ ਦਿੰਦੇ ਆ, ਹੁਣ ਮਹਾਂਵੀਰ ਵੀਰ ਇਹ ਤੋਂ ਸਪਸ਼ਟ ਹੁੰਦਾ ਵਾ, ਲੋਕੀ ਕਹਿ ਦਿੰਦੇ ਆ ਕਿ ਲੋਕਾਂ ਨੇ ਦਰਿਆ ਦੀਆਂ ਜ਼ਮੀਨਾਂ ਨੱਪੀਆਂ ਵਾ ਤਾਦ ਪਾਣੀ ਆਇਆ ਵਾ।
ਇਹ ਜ਼ਮੀਨੀ
ਆ ਜਿਹੜੀ ਸੜਕ ਵਾ ਇਹ ਤੇ ਨਹੀਂ ਦਰਿਆ ਦੀ?
ਨਹੀਂ ਨਹੀਂ, ਮੇਰੀ ਗੱਲ, ਮੇਰੀ ਬੇਨਤੀ
ਰਜਿਸਟਰੀ ਆ, ਜ਼ਮੀਨੀ ਮਾਲਕੀ
ਹਾਂ ਹਾਂ
ਸੁਣੋ ਨਾ, ਮਾਲਕੀ ਜ਼ਮੀਨ ਪਹਿਲੀ ਗੱਲ ਤੇ ਜੇ ਇਹ ਕੱਚੀ ਜ਼ਮੀਨ ਹੋਵੇ ਤੇ ਇੱਥੇ ਟਰਾਂਸਫਾਰਮ ਕਿੱਥੋਂ ਆਏ?
ਜ਼ਮੀਨ ਆ ਸਾਰੀ।
ਹਾਂ, ਟਰਾਂਸਫਾਰਮ ਕਿੱਥੋਂ ਆ ਜਾਣਾ?
ਮਾਲਕੀ ਰਜਿਸਟਰੀਆਂ ਜ਼ਮੀਨਾਂ ਨੇ ਆਪਦੀਆਂ ਮਾਲਕੀ ਸਾਰੀ ਜਿੰਨੀਆਂ ਵੀ।
ਦੋ ਹਜ਼ਾਰ ਤੇਰਾਂ ਤੋਂ ਬਾਅਦ ਇਹ ਸਾਰੀਆਂ ਮਾਲਕੀ ਪੱਕੀਆਂ, ਪੈਸੇ
ਦਰਿਆ ਤੋਂ ਬਹੁਤ ਦੂਰ ਆ ਇਹਦਾ, ਦਰਿਆ ਤੋਂ ਤਿੰਨ
ਵਾਹਿਗੁਰੂ।
ਦੇ ਕੇ ਪੱਕੀਆਂ ਹੋਈਆਂ ਸਾਰੀਆਂ
ਕਿਲੋਮੀਟਰ ਦੂਰ ਰਹਿ ਗਿਆ ਇੱਥੋਂ।
ਅੱਛਾ, ਦਰਿਆ ਤਿੰਨ ਕਿਲੋਮੀਟਰ ਦੂਰ ਰਹਿ
ਜ਼ਮੀਨਾਂ।
ਹਾਂ, ਬਹੁਤ ਦੂਰ।
ਗਿਆ ਵਾ। ਨਹੀਂ,
ਲੋਕਾਂ ਨੇ ਤੀਹ ਤੀਹ ਸਾਲ ਹੋ ਗਏ ਆ ਘਰਾਂ 'ਚ ਬੈਠੇ।
ਆ ਵੇਖੋ ਸੰਗ ਜੀ, ਆ ਐਦਾਂ ਆਪਣੇ ਘਰਾਂ ਨੂੰ ਜਾਂਦੇ ਜੇ। ਆ ਹਾਲਾਤ ਆ ਵੇਖੋ, ਹੁਣ ਮੋਟਰਸਾਈਕਲ ਜੇ ਖਲੋ ਜਾਵੇ, ਜੇਕਰ ਅੱਗੇ ਟੋਏ 'ਚ ਡਿੱਗ ਪਵੇ ਤੇ ਕੋਈ ਨੁਕਸਾਨ ਹੋ ਜੇ ਤੇ ਇਹਦਾ ਕੌਣ ਜ਼ਿੰਮੇਵਾਰ ਆ? ਆਹ ਤੇ ਇੱਕ ਧੇਰੇ ਨਾਲ ਲੰਘ ਗਈ, ਇੱਥੇ ਤੇ ਪਾਣੀ ਥੋੜਾ ਘੱਟ ਵਾ। ਅਗਲੇ ਬੰਨੇ ਜਿੱਥੇ ਬੇੜੀ ਲੱਗੀ ਆ ਉੱਥੇ ਪਾਣੀ ਬਹੁਤ ਜ਼ਿਆਦਾ ਵਾ।
ਤਿੰਨ ਕਿਲੋਮੀਟਰ ਇਸ ਤਰ੍ਹਾਂ ਹੀ ਆ, ਤਿੰਨ ਕਿਲੋਮੀਟਰ ਇਸ ਤਰ੍ਹਾਂ ਹੀ ਆ ਪਾਣੀ।
ਹਾਂ, ਅੱਛਾ, ਤਿੰਨ ਕਿਲੋਮੀਟਰ ਇਦਾਂ ਹੀ ਆ।
ਹਾਂਜੀ, ਤੋੜ ਹੀ ਪਾਣੀ ਇਸ ਤਰ੍ਹਾਂ ਹੀ ਚੱਲਿਆ, ਗਾਂਹ ਜ਼ਿਆਦਾ ਪਾਣੀ ਦਾ ਜ਼ਿਆਦਾ ਡੁੱਬੂਗਾ।
ਵਾਹਿਗੁਰੂ। ਇੱਧਰ ਤੁਸੀਂ ਦੇਖ ਸਕਦੇ ਵੀ ਅਸੀਂ ਪਾਣੀ ਦੇ ਵਿੱਚ ਹੀ ਆ।
ਹਾਲਾਤ ਵਿਖਾਓ ਇੱਧਰ ਗੱਡੀ ਲੰਘ ਗੱਡੀ
ਆ ਹਾਂਜੀ, ਆ ਹੁਣ ਗੱਡੀਆਂ ਵੀ ਲੰਘਣ ਲੱਗੀਆਂ ਵਾ। ਆ ਕਿੱਦਾਂ?
ਗੱਡੀ ਉੱਥੋਂ ਤੱਕ ਹੀ ਜਾਣੀ ਬਾਬਾ ਜੀ, ਗਾਂ ਗੱਡੀ ਉਹ ਘਰ ਤੋਂ ਅੱਗੇ ਤੱਕ ਨਹੀਂ ਜਾਣੀ, ਗਾਂ ਗਾਂ ਸੜਕ ਰੋਡ ਤੇ ਆ, ਪਾਣੀ ਦਾ ਵਹਾਅ ਤੇਜ਼ ਆ ਜਿਹੜਾ, ਸੜਕ ਰੁੜ ਗਈ ਹੋਈ।
ਅੱਛਾ ਅੱਛਾ ਅੱਛਾ, ਸੜਕ ਹੀ ਰੁੜ ਗਈ ਆ। ਆ ਵੇਖੋ ਜੀ ਵੀਰ ਜੀ, ਆ ਵੀਰ ਭਰਾ ਦੱਸ ਰਿਹਾ ਕਿ ਅਗਲੇ ਬੰਨੇ ਸੜਕ ਹੀ ਰੁੜ ਗਈ ਆ, ਇੰਨਾ ਪਾਣੀ ਦਾ ਵਹਾਅ ਤੇਜ਼ ਆ। ਆਓ ਤੁਹਾਨੂੰ ਮੈਂ ਜਿੱਥੋਂ ਤੱਕ ਅਸੀਂ ਪਹੁੰਚ ਸਕਦੇ ਹਾਂ ਸੰਗ ਜੀ, ਤੁਹਾਨੂੰ ਪਹੁੰਚ ਕੇ ਦਿਖਾਉਂਦੇ ਆ। ਅੱਜ ਤੇ ਐਦਾਂ ਦਾ ਮੌਸਮ ਆ ਕਿ ਉੱਪਰੋਂ ਵੀ ਮੀਂਹ ਵਰ ਰਿਹਾ ਵਾ ਤੇ ਥੱਲਿਓਂ ਵੀ ਪਾਣੀ ਆ, ਠੀਕ ਹੈ ਜੀ। ਤੇ ਬੜਾ ਔਖਾ ਹੋਇਆ ਪਿਆ ਵਾ ਆਪਣੇ ਭੈਣ ਭਰਾਵਾਂ ਦਾ ਇੱਥੇ ਸਰਵਾਈਵ ਕਰਨਾ। ਹੁਣ ਮੇਰੇ ਅੱਧੀਆਂ ਅੱਧੀਆਂ ਮੇਰੇ ਲੱਤਾਂ ਜਿਹੜੀਆਂ ਉਹ ਡੁੱਬ ਚੁੱਕੀਆਂ ਵਾ। ਤੇ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਸੰਗ ਜੀ ਕਿ ਅਸੀਂ ਤੇ ਅੱਜ ਆਏ ਆ, ਚਾਹੇ ਦੋ ਦਿਨ ਰਵਾਂਗੇ, ਤਿੰਨ ਦਿਨ ਰਵਾਂਗੇ, ਜਾਂ ਜਿੰਨੀ ਕੁ ਸਾਡੀ ਸ਼ਰਧਾ ਉਨੇ ਦਿਨ ਅਸੀਂ ਇੱਥੇ ਰਵਾਂਗੇ। ਪਰ ਜਿੰਨਾ ਭੈਣ ਭਰਾਵਾਂ ਦੇ ਘਰ ਹੀ ਇਸ ਏਰੀਏ ਦੇ ਵਿੱਚ ਆ, ਉਹ ਕਿੱਦਾਂ ਵਿਚਾਰੇ ਰਹਿੰਦੇ ਹੋਣਗੇ, ਉਹ ਬੱਚੇ ਕਿੱਦਾਂ ਉਹਨਾਂ ਦੇ ਵਿਚਾਰੇ ਜ਼ਿੰਦਗੀ ਬਤੀਤ ਕਰਦੇ ਹੋਣਗੇ। ਇੱਕ ਵਾਰੀ ਇਸ ਚੀਜ਼ ਨੂੰ ਮਹਿਸੂਸ ਕਰਕੇ ਵੇਖਿਓ ਜੀ, ਬੜਾ ਔਖਾ ਹੋਇਆ ਪਿਆ ਵਾ। ਵਾਹਿਗੁਰੂ ਭਲਾ ਕਰੇ। ਫਸਲਾਂ ਨਸਲਾਂ ਬਹੁਤ ਪ੍ਰਭਾਵਿਤ ਹੋ ਚੁੱਕੀਆਂ ਆਪਣੀਆਂ। ਤੇ ਇਹ ਤੁਹਾਨੂੰ ਅੱਜ ਦੇ ਹਾਲਾਤ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੇ ਆਹ ਵੇਖੋ ਮੇਰੇ ਨਾਲ ਸਾਰੇ ਵੀਰ, ਗੁਰਦੀਪ ਵੀਰ ਹੁਣੀ ਆ, ਆ ਮੇਰਾ ਆਕਾਸ਼ ਵੀਰ ਆ, ਮਗਰ ਸਾਡੀ ਜਿਹੜੀ ਜਥੇਬੰਦੀ ਆ ਉਹਨਾਂ ਦੇ ਮੈਂਬਰ ਵੀ ਗੱਡੀ ਤੇ ਆ ਰਿਹਾ। ਪਰ ਮੇਰੇ ਵੀਰ ਜੀ ਨੂੰ ਦੱਸ ਰਿਹਾ ਕਿ ਜਿਹੜੇ ਆ ਸਪੈਦੇ ਆ, ਇੱਥੇ ਬੋਟ ਲੱਗੀ ਆ, ਇਹ ਤੋਂ ਅੱਗੇ ਗੱਡੀਆਂ ਗੱਡੀਆਂ ਜਾਣੀਆਂ ਬੰਦ ਹੋ ਗਈਆਂ ਵਾ ਕਿਉਂਕਿ
ਯਾਨੀ ਕਿ ਕੱਲ ਲੰਘ ਪਿਆ ਸੀ, ਕੱਲ ਰਾਸ਼ਨ ਗਿਆ ਸੀ ਇੱਧਰ ਦੀ ਤੇ ਕੱਲ ਹੀ ਸੜਕ ਦਬ ਗਈ ਸੀ, ਅੱਜ ਯਾਨੀ ਕਿ ਵਹਾਅ ਤੇਜ਼ ਹੋ ਗਿਆ, ਸੜਕ ਟੁੱਟ ਗਈ ਆ।
ਅੱਛਾ ਅੱਛਾ ਅੱਛਾ, ਸੜਕ ਹੀ ਟੁੱਟ ਗਈ ਆ ਹਨਾ।
ਤੇ ਜਿਹੜੀ ਮੈਨੂੰ ਜਿੱਥੋਂ ਤੱਕ ਕਿ ਮੈਨੂੰ ਜਾਣਕਾਰੀ ਹੈਗੀ ਆ ਕਿ ਸਰਪੰਚ ਸਾਹਿਬ ਹੁਣੀ ਕਹਿੰਦੇ ਕਿ ਜਿਹੜੀ ਪਿੱਛੇ ਨਾ ਇਹਨਾਂ ਨੇ ਖੁਦ ਪੈਸੇ ਇਕੱਠੇ ਕਰਕੇ ਕੇਰੀ ਪਾ ਕੇ ਖੁਦ ਇਹ ਸੜਕ ਚਲਾਈ ਸੀ।
ਆ ਪਿੰਡ ਵਾਲਿਆਂ ਨੇ ਕਦੋਂ ਕਦੋਂ?
ਇਦਾਂ ਹੀ ਨਾ ਸਰਪੰਚ ਸਾਹਿਬ?
ਪਿਛਲੀ ਵਾਰੀ ਜਦੋਂ ਤੇਈ ਚ ਤੇਈ ਚ ਪਾਣੀ ਆਇਆ ਜਦੋਂ।
ਪਿਛਲੀ ਵਾਰ ਜਦੋਂ ਦੋ ਹਜ਼ਾਰ ਤੇਈ ਚ ਹੜ੍ਹ ਆਇਆ
ਅੱਛਾ
ਕਿ ਖੁਦ ਇਹਨਾਂ ਨੇ ਆਪ ਦਸਾਂ ਨੌ ਦੇ ਕਿਰਤ ਇਕੱਠੀ ਕਰਕੇ ਤੇ ਇੱਥੇ ਆ ਸੜਕ ਚਲਾਈ।
ਅੱਛਾ, ਇਹ ਵੀਰ ਪਿੰਡੋਂ ਆਏ ਹਨਾ, ਇਹ ਕਿਤੇ ਕੰਮ ਕੁਮ ਚੱਲੇ ਹੋਣਗੇ।
ਉਧਰੋਂ ਆਏ ਆ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੋਰ ਵੀਰ ਜੀ ਸਤਿ ਸ਼੍ਰੀ ਅਕਾਲ। ਇਹੋ ਪਿੰਡ ਆਪਣਾ ਨਿਹਾਲੇ? ਤੇ ਕਿੱਧਰ ਚੱਲੇ ਜੀ? ਬਾਹਰ ਕੋਈ ਕੰਮ ਕੁਮ ਕਰਨ ਚੱਲੇ? ਤੇ ਆ ਵੇਖੋ ਸੰਗ ਜੀ ਵੀ ਕਿੱਡੇ ਬੁਰੇ ਹਾਲਾਤ ਵਾ ਕਿ ਪਾਣੀ ਆਏ ਆ, ਇਹਨਾਂ ਵਿਚਾਰਿਆਂ ਨੇ ਆਪਣੇ ਜਿਹੜੇ ਆ ਲੋਅਰ ਆ ਜਾਂ ਆਪਣੇ ਜਿਹੜੇ ਪਜਾਮੇ ਆ ਉਹ ਲਿਫਾਫਿਆਂ 'ਚ ਪਾਏ ਆ ਤੇ ਆਪ ਨਿੱਕਰਾਂ ਦੇ ਵਿੱਚ ਆ। ਤੇ ਵੀਰ ਜੀ ਕਿੱਦਾਂ ਦੇ ਹਾਲਾਤ ਆ ਪਿੰਡ ਦੇ?
ਹਾਲਾਤ ਤਾਂ ਮਾੜੇ ਹੀ ਆ, ਪਾਣੀ ਚੜ੍ਹਦਾ ਹੀ
ਹਾਲਾਤ ਮਾੜੇ ਆ। ਵੇਖੋ ਦਿਹਾੜੀਦਾਰ ਬੰਦੇ ਆ, ਮਜਬੂਰੀ ਇਹਨਾਂ ਦੀ ਇੰਨੀ ਜ਼ਿਆਦਾ ਵੱਧ ਗਈ ਆ ਕਿ ਤਾਂ ਦੇ ਘਰੋਂ ਆਏ ਆ, ਨਹੀਂ ਤੇ ਇਸ ਹਾਲਾਤ ਦੇ ਵਿੱਚ ਕਿਹਦਾ ਦਿਲ ਕਰਦਾ ਵੀ ਮੈਂ ਮੀਂਹ ਵਰਦੇ ਦੇ ਵਿੱਚ ਆਪਣੇ ਕੱਪੜੇ ਭਿਓਵਾਂ। ਪਰ ਆਪਣੇ ਢਿੱਡ ਦੀ ਖਾਤਰ, ਬੱਚਿਆਂ ਦੀ ਖਾਤਰ ਇਹ ਵੀਰ ਆਏ ਆ, ਕੰਮ ਤੇ ਚੱਲੇ ਆ। ਤੇ ਵੀਰੇ ਕਿੰਨੀ ਦੂਰ ਚੱਲੇ ਆ ਕੰਮ ਜਿੱਥੇ ਜਾਣਾ ਤੁਸੀਂ?
ਘਰ ਘਰ ਇੱਥੋਂ ਹੈਗਾ ਸੱਤ ਅੱਠ ਕਿਲੋਮੀਟਰ।
ਹੈਂ, ਕਿੰਨਾ ਦੂਰ ਇਥੋਂ? ਸੱਤ ਅੱਠ ਕਿਲੋਮੀਟਰ ਆ। ਤੇ ਕਾਹਦੇ ਤੇ ਜਾਓਗੇ?
ਇੱਥੋਂ ਮੋਟਰਸਾਈਕਲ ਲਾਂਗੇ ਤੁਰ ਕੇ ਹੀ, ਅੱਗੇ ਬੱਸ ਨਹੀਂ
ਅੱਛਾ, ਤੁਰ ਕੇ ਹੀ। ਤੇ ਮੋਟਰਸਾਈਕਲ ਤੁਸੀਂ ਘਰਾਂ ਤੋਂ ਕਿਉਂ ਨਹੀਂ ਲੈ ਕੇ ਆਏ?
ਘਰਾਂ ਦੇ ਆਉਂਦੇ ਨਹੀਂ, ਆਪ ਮਸਾਂ ਆਈਦਾ, ਆਪ ਹੀ ਅਸੀਂ ਬੜੀ ਮਜਬੂਰੀ ਨਾਲ ਆਏ ਆਂ ਤੇ ਅਸੀਂ ਕਿਵੇਂ ਆ ਸਕਦੇ ਹਾਂ?
ਵਾਹਿਗੁਰੂ। ਵੇਖੋ ਵੀ ਦੱਸਦੇ ਆ ਦੱਸਦੇ ਆ ਕਿ ਸਾਡੇ ਕੋਲੋਂ ਤੁਰ ਕੇ ਆਉਣਾ ਇੰਨਾ ਦਿੱਕਤ ਵਾ ਤੇ ਅਸੀਂ ਆਪਣੇ ਜਿਹੜੇ ਮੋਟਰਸਾਈਕਲ ਆ ਉਹਨਾਂ ਤੇ ਆ ਨਹੀਂ ਸਕਦੇ। ਪਹਿਲਾਂ ਇਹ ਵੀਰ ਰੋਜ਼ ਆਪਣੇ ਕੰਮ।
ਸਾਡੇ ਰਾਹ ਦੇ ਇਹਨਾਂ ਨਾ ਪਾਣੀ ਵੇਖ ਲਓ, ਇਹਨਾਂ ਨਾ ਪਾਣੀ।
ਵਾਹਿਗੁਰੂ, ਆ ਇੱਥੇ ਲੱਖ ਲੱਖ ਤਾਈਂ।
ਹਾਂਜੀ,
ਵਾਹਿਗੁਰੂ, ਆਹ ਵੇਖੋ ਹਾਲਾਤ ਵਾ ਵੀਰ ਹੋਣਾ ਦੇ।
ਹਾਂ, ਕੱਚੀਆਂ ਸੜਕਾਂ ਅੱਗੇ, ਕੱਚੀਆਂ ਸੜਕਾਂ।
ਤੇ ਸੋ ਅਸੀਂ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਦੇ ਅੱਗੇ ਵੀ ਜਿੰਨਾ ਦੇਰ ਪਾਣੀ ਨਹੀਂ ਉਤਰਦਾ, ਆਮ ਜੀਵਨ ਨਹੀਂ ਆਪਾਂ ਨੇ ਲੀਹ ਤੇ ਆਉਂਦਾ, ਉਹਨਾਂ ਚਿਰ ਆਪਾਂ ਇਸ ਇਹਨਾਂ ਭਰਾਵਾਂ ਦੀ ਇਹਨਾਂ ਭਰਾਵਾਂ ਦੀ ਇਸ ਪਿੰਡ ਵਾਲਿਆਂ ਦੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਇਹ ਫਿਰੋਜ਼ਪੁਰ ਏਰੀਏ ਦੇ ਵਿੱਚ ਪਿੰਡ ਵਾ। ਵੇਖੋ ਮੀਂਹ ਵਰਦੇ ਦੇ ਵਿੱਚ ਵਿਚਾਰੇ ਆਏ ਆ। ਤੇ ਵੀਰ ਜੀ ਆਪਣੇ ਘਰ ਪਰਿਵਾਰ ਬੱਚੇ, ਤੇ ਡਰ ਨਹੀਂ ਲੱਗਦਾ ਕਿ ਰੱਬ ਨਾ ਕਰੇ ਕਿਸੇ ਕੋਈ ਮੁਸੀਬਤ ਆਵੇ?
ਡਰ ਤਾਂ ਹੈਗਾ ਹੀ ਆ, ਡਰ ਤਾਂ ਹੈ।
ਹਾਂਜੀ, ਚਲੋ ਧੰਨਵਾਦ ਵਾਹਿਗੁਰੂ।
ਤਾਂ ਹੈਗਾ, ਹੁਣ ਬੱਚੇ ਲੈ ਕੇ ਜਾਈਏ ਕਿੱਥੇ? ਬਾਹਰ ਮੀਂਹ ਪਈ ਜਾਂਦਾ,
ਤੇ ਮਾਲ ਡੰਗਰ
ਮਾਲ ਡੰਗਰ ਵੜਿਆ ਹੀ ਹੈ।
ਤੇ ਪੱਠੇ ਪੱਠਾ ਡੱਕਾ ਉਹਨਾਂ ਦਾ?
ਤੂੜੀ ਤਾੜੀ ਪਈ ਦੀ ਉੱਥੇ ਜਿਹੜੀ ਹੈਗੀ ਬਸ। ਜਦੋਂ ਨਾ ਇਹ ਰੱਸੇ ਵੱਢ ਦਾਂਗੇ, ਸੰਗਲ ਵੱਢ ਦਾਂਗੇ ਤੇ ਆਪੇ ਵਿਚਾਰੇ ਕਿਸੇ ਬੰਨੇ ਲੱਗ ਜਾਣਗੇ।
ਵਾਹਿਗੁਰੂ ਵਾਹਿਗੁਰੂ। ਇਹਦੇ ਸਾਈਡ ਤੋਂ ਇਹ ਵੀ ਵੀਰ ਜੀ ਨਹੀਂ ਕਹਿੰਦੇ ਕਿ ਜਦੋਂ
ਉਹਨਾਂ ਦੀ ਵਧੀ ਆ ਤੇ ਬੰਨੇ ਲੱਗ ਜਾਣਗੇ, ਜੇ ਉਹਨਾਂ ਦੀ ਘਟੀ ਆ ਤੇ ਵਿਚਾਰੇ ਉਹ ਤੇ ਪਰਮਾਤਮਾ ਨੂੰ ਪਤਾ ਹੀ।
ਵਾਹਿਗੁਰੂ ਵੀਰ ਜੀ ਨਹੀਂ ਦੱਸ ਰਿਹਾ ਕਿ ਜਦੋਂ ਮਾਲ ਡੰਗਰ ਵਾਸਤੇ ਸਾਡੇ ਕੋਲ ਕੁਝ ਨਾ ਬਚਿਆ, ਹੁਣ ਉਹਨਾਂ ਨੂੰ ਕਿੱਲਿਆਂ ਤੇ ਭੁੱਖੇ ਮਰਨ ਥੋੜੀ ਦੇਵਾਂਗੇ, ਫਿਰ ਉਹਨਾਂ ਦੇ ਵੱਢ ਦਾਂਗੇ। ਇੱਥੇ ਖਲੋ ਜਾ। ਹਾਂ, ਵੀਰ ਜੀ ਦੱਸ ਰਿਹਾ ਕਿ ਉਹਨਾਂ ਦੇ ਫਿਰ ਸੰਗਲ ਵੱਢ ਦਾਂਗੇ। ਆਜੋ ਵੀਰ ਜੀ ਨਾਲ ਤੁਸੀਂ, ਆਜੋ, ਖੜ ਜਾਓ ਨਾਲ ਤੁਸੀਂ, ਖੜ ਜਾਓ।
ਕੋਈ ਨਹੀਂ,
ਵਾਹਿਗੁਰੂ, ਆਜੋ, ਖੜ ਜਾਓ ਤੁਸੀਂ।
ਮੈਨੂੰ ਕਾਂਬਾ ਛਿੜਿਆ ਤੇ ਮੇਰਾ ਹੱਥ ਹੀ ਨਹੀਂ ਪੈਣਾ, ਠੰਡ ਬਹੁਤ ਆ।
ਵਾਹਿਗੁਰੂ। ਵੇਖੋ ਵੀਰ ਨੂੰ ਦੱਸ, ਇਹ ਵੀਰ ਜੀ ਨਹੀਂ ਇਸ ਪਿੰਡ ਤੋਂ ਸੀਗੇ।
ਹਾਂ, ਕਾਂਬਾ ਛਿੜਿਆ ਮੈਨੂੰ।
ਸੋ ਆਪਾਂ ਸੰਗਤ ਜੀ ਹੁਣ ਵਾਧੂ ਬਾਹਰ ਅੰਦਰ ਸੇਵਾਵਾਂ ਕਰ ਲਈਆਂ ਵਾ, ਆਪਾਂ ਵਾਧੂ ਪਹਾੜੀ ਲੋਕਾਂ ਦੀਆਂ ਵੀ ਹੈਲਪਾਂ ਕਰ ਲਈਆਂ ਵਾ। ਮੈਂ ਇਹ ਨਹੀਂ ਕਹਿੰਦਾ ਉਹਨਾਂ ਦੀ ਮਦਦ ਨਾ ਕਰੋ, ਸਾਰਿਆਂ ਦੀ ਮਦਦ ਕਰੋ, ਪਰ ਪਰ ਆਪਣਿਆਂ ਦੀ ਵੀ ਆਪਾਂ ਬਾਂਹ ਫੜੀਏ, ਠੀਕ ਹੈ ਜੀ।